ਭਾਰਤ ਲਈ ਇਹ ਬਹੁਤ ਜ਼ਰੂਰੀ ਹੈ ਕਿ ਸਾਡੇ ਟੈਰਿਫ ਜਲਦੀ ਤੋਂ ਜਲਦੀ ਘਟਾਏ ਜਾਣ। ਲੰਬੇ ਸਮੇਂ ਵਿੱਚ ਮੈਂ ਸੋਚਦਾ ਹਾਂ ਕਿ ਸਾਨੂੰ, ਤੁਸੀਂ ਜਾਣਦੇ ਹੋ, ਇੱਕ ਜ਼ਰੂਰੀ ਰਣਨੀਤਕ ਗੱਠਜੋੜ ਦਾ ਹਿੱਸਾ ਬਣਨ ਦਾ ਹਿਸਾਬ ਲਗਾਉਣਾ ਚਾਹੀਦਾ ਹੈ ਜਿਸ ਦੀ ਅਮਰੀਕਾ ਨੂੰ ਲੋੜ ਹੈ ਜੇਕਰ ਉਹ ਅੱਗੇ ਜਾ ਕੇ ਚੀਨ ਨਾਲ ਸਿੱਧਾ ਮੁਕਾਬਲਾ ਕਰਨ ਜਾ ਰਿਹਾ ਹੈ। ਮੈਂ ਚਾਹਾਂਗਾ ਕਿ ਭਾਰਤੀ ਉਦਯੋਗ ਦਾ ਰਵੱਈਆ ਉਹੋ ਜਿਹਾ ਹੋਵੇ ਜੋ ਉਹਨਾਂ ਦਾ ਦੋ ਹਜ਼ਾਰ ਦੇ ਦਹਾਕੇ ਦੇ ਸ਼ੁਰੂ ਵਿੱਚ ਸੀ, ਜਿੱਥੇ ਉਹ ਸੋਚਦੇ ਸਨ ਕਿ ਉਹ ਦੁਨੀਆ ਨੂੰ ਹਰਾ ਸਕਦੇ ਹਨ। ਸਾਨੂੰ ਇਕੱਠੇ ਹੋਣ ਦੀ ਲੋੜ ਹੈ, ਇਸ ਸੰਭਾਵਨਾ ਨੂੰ ਖੁੱਲ੍ਹਾ ਰੱਖਦੇ ਹੋਏ ਕਿ ਅਮਰੀਕਾ ਵਾਪਸ ਆ ਸਕਦਾ ਹੈ ਅਤੇ ਅੱਗੇ ਜਾ ਕੇ ਇੱਕ ਬਹੁਤ ਜ਼ਿਆਦਾ ਬਰਾਬਰ ਦਾ ਭਾਈਵਾਲ ਬਣ ਸਕਦਾ ਹੈ।
ਸਤਿ ਸ਼੍ਰੀ ਅਕਾਲ ਅਤੇ decoder ਤੇ ਟਰੈਕਿੰਗ ਟਰੰਪ ਵਿੱਚ ਤੁਹਾਡਾ ਸਵਾਗਤ ਹੈ। ਜਿਵੇਂ ਕਿ ਅਸੀਂ ਭਾਰਤ ਅਮਰੀਕਾ ਵਪਾਰ ਯੁੱਧ ਤੇ ਨਜ਼ਰ ਮਾਰ ਰਹੇ ਹਾਂ, ਇੱਕ ਅਜਿਹੇ ਦਿਨ ਜਦੋਂ ਚੀਨ ਅਤੇ ਸੰਯੁਕਤ ਰਾਜ ਅਮਰੀਕਾ ਨੇ ਆਪਣੇ ਕੁਝ ਵਪਾਰਕ ਤਣਾਅ ਨੂੰ ਘੱਟ ਕਰ ਦਿੱਤਾ ਹੈ, ਪਰ ਪੂਰੀ ਤਰ੍ਹਾਂ ਨਹੀਂ। ਭਾਰਤ ਅਤੇ ਬਾਕੀ ਦੁਨੀਆ ਤੇ ਚੀਨ ਅਮਰੀਕਾ ਸਮਝੌਤੇ ਦਾ ਕੀ ਅਸਰ ਪਵੇਗਾ ਅਤੇ ਅਗਲੇ ਇੱਕ ਜਾਂ ਦੋ ਸਾਲ ਕਿਹੋ ਜਿਹੇ ਹੋ ਸਕਦੇ ਹਨ? ਕਿਉਂਕਿ ਅਜਿਹਾ ਲੱਗਦਾ ਹੈ ਕਿ ਟਰੰਪ ਵੱਲੋਂ ਟੈਰਿਫਾਂ ਨੂੰ ਕੂਟਨੀਤੀ ਵਿੱਚ ਦੂਜੀਆਂ ਅਰਥ ਵਿਵਸਥਾਵਾਂ ਨਾਲ ਨਜਿੱਠਣ ਲਈ ਇੱਕ ਸਾਧਨ ਵਜੋਂ ਹਥਿਆਰ ਬਣਾਉਣਾ ਹੁਣ ਜਾਰੀ ਰਹੇਗਾ। ਇਸ ਲਈ ਇਹ ਸਿਰਫ ਅਜਿਹੀ ਚੀਜ਼ ਨਹੀਂ ਹੈ ਜੋ ਜਲਦੀ ਹੀ ਖਤਮ ਹੋ ਜਾਵੇਗੀ। ਜਿੱਥੋਂ ਤੱਕ ਭਾਰਤ ਅਮਰੀਕਾ ਵਪਾਰ ਸਮਝੌਤੇ ਦਾ ਸਵਾਲ ਹੈ, ਅਸੀਂ ਜਾਣਦੇ ਹਾਂ ਕਿ ਗੱਲਬਾਤ ਚੱਲ ਰਹੀ ਹੈ ਅਤੇ ਰਾਸ਼ਟਰਪਤੀ ਟਰੰਪ ਨੇ ਹਾਲ ਹੀ ਦੇ ਸਮੇਂ ਵਿੱਚ ਇਸ ਤੇ ਸ਼ਾਇਦ ਆਪਣੀਆਂ ਸਭ ਤੋਂ ਸਕਾਰਾਤਮਕ ਟਿੱਪਣੀਆਂ ਕੀਤੀਆਂ ਹਨ, ਇਹ ਕਹਿ ਕੇ ਕਿ ਭਾਰਤ ਨਾਲ ਇੱਕ ਵਪਾਰਕ ਸੌਦਾ ਹੋਵੇਗਾ। ਸਵਾਲ ਇਹ ਹੈ ਕਿ ਇਹ ਕਿਸ ਤਰ੍ਹਾਂ ਦਾ ਸੌਦਾ ਹੋਵੇਗਾ? ਇਹ ਦੋਵਾਂ ਧਿਰਾਂ ਲਈ ਜਿੱਤ-ਜਿੱਤ ਵਾਲੀ ਸਥਿਤੀ ਕਿਵੇਂ ਬਣੇਗੀ? ਅਤੇ ਇਸ ਸਾਰੀ ਅਨਿਸ਼ਚਿਤਤਾ ਦੌਰਾਨ ਲਚਕੀਲਾ ਬਣੇ ਰਹਿਣ ਲਈ ਭਾਰਤ ਦੀ ਅਰਥ ਵਿਵਸਥਾ ਨੂੰ ਕੀ ਕਰਨ ਦੀ ਲੋੜ ਹੈ? ਸਾਨੂੰ ਖੁਸ਼ੀ ਹੈ ਕਿ ਸਾਡੇ ਨਾਲ ਹਨ ਇਸ ਵਿਸ਼ੇ ਤੇ ਪ੍ਰਮੁੱਖ ਅਰਥ ਸ਼ਾਸਤਰੀਆਂ ਅਤੇ ਆਵਾਜ਼ਾਂ ਵਿੱਚੋਂ ਇੱਕ ਰਘੁਰਾਮ ਰਾਜਨ, ਆਰਬੀਆਈ ਦੇ ਸਾਬਕਾ ਗਵਰਨਰ, ਸਿੱਧੇ ਸੰਯੁਕਤ ਰਾਜ ਅਮਰੀਕਾ ਤੋਂ ਸਾਡੇ ਨਾਲ ਨਾਲ ਹੀਰੋਜੂਜ਼ ਆਦਿ ਵਾਦੇ ਇਹ ਤੋਂ ਹੈ ਉਸਕੀ ਤਰ੍ਹਾਂ ਹੈ ਜੋ ਵੀ ਜੁੜ ਰਹੇ ਹਨ। ਧੰਨਵਾਦ ਸ਼੍ਰੀਮਾਨ ਰਾਜਨ decoder ਤੇ ਸਾਡੇ ਨਾਲ ਜੁੜਨ ਲਈ। ਮੈਂ ਸਿੱਧਾ ਇਸ ਨਾਲ ਸ਼ੁਰੂ ਕਰਨਾ ਚਾਹੁੰਦੀ ਹਾਂ। ਤੁਸੀਂ ਜਾਣਦੇ ਹੋ ਰਾਸ਼ਟਰਪਤੀ ਟਰੰਪ ਦੀ ਸ਼ੀ ਜਿਨਪਿੰਗ ਨਾਲ ਮੀਟਿੰਗ, ਜਿਸ ਵਿੱਚ ਉਸਨੇ ਐਲਾਨ ਕੀਤਾ ਹੈ ਚੀਨ ਤੇ ਟੈਰਿਫ ਵਿੱਚ ਦਸ ਪ੍ਰਤੀਸ਼ਤ ਦੀ ਦੀ ਕਮੀ, ਜੋ ਹੁਣ ਸਤਵੰਜਾ ਪ੍ਰਤੀਸ਼ਤ ਦੇ ਮੁਕਾਬਲੇ ਸੰਤਾਲੀ ਪ੍ਰਤੀਸ਼ਤ ਹੈ। ਅਤੇ ਮਹੱਤਵਪੂਰਨ ਗੱਲ ਇਹ ਹੈ, ਚੀਨ ਨੇ ਕਿਹਾ ਹੈ ਕਿ ਉਹ ਹੁਣ ਦੁਰਲੱਭ ਧਰਤੀ ਦੇ ਖਣਿਜਾਂ ਤੇ ਇਹ ਨਿਰਯਾਤ ਨਿਯੰਤਰਣ ਨਹੀਂ ਰੱਖੇਗਾ, ਇੱਕ ਅਜਿਹੀ ਚੀਜ਼ ਜਿਸ ਨੇ ਸੱਚਮੁੱਚ ਦੁਨੀਆ ਭਰ ਦੇ ਉਦਯੋਗਾਂ ਵਿੱਚ ਬਹੁਤ ਦਹਿਸ਼ਤ ਪੈਦਾ ਕਰ ਦਿੱਤੀ ਸੀ। ਪਰ ਇਹ ਸਿਰਫ ਇੱਕ ਸਾਲ ਲਈ ਹੈ। ਤੁਸੀਂ ਅਮਰੀਕਾ ਚੀਨ ਸਬੰਧਾਂ ਵਿੱਚ ਇਸ ਨਰਮੀ ਨੂੰ ਕਿਵੇਂ ਦੇਖਦੇ ਹੋ?
ਮੇਰੇ ਖਿਆਲ ਵਿੱਚ ਸਹੀ ਸ਼ਬਦ ਨਰਮੀ ਹੈ। ਇਹ ਇੱਕ ਤਣਾਅ ਘਟਾਓ ਹੈ ਅਤੇ ਇਸ ਸਾਲ ਅਸੀਂ ਦੇਖਾਂਗੇ ਕਿ ਦੋਵੇਂ ਧਿਰਾਂ ਦੂਜੇ ਤੇ ਨਿਰਭਰਤਾਵਾਂ, ਮੁੱਖ ਨਿਰਭਰਤਾਵਾਂ ਨੂੰ ਘਟਾਉਣ ਲਈ ਆਪਣੀ ਪੂਰੀ ਕੋਸ਼ਿਸ਼ ਕਰਨਗੀਆਂ। ਅਮਰੀਕਾ ਲਈ ਯਕੀਨਨ ਇਹ ਮੁੱਦਾ ਹੈ ਕਿ ਅਸੀਂ ਦੁਰਲੱਭ ਧਰਤੀ ਦੇ ਖਣਿਜਾਂ ਦੀਆਂ ਵਿਕਲਪਕ ਸਪਲਾਈਆਂ ਕਿਵੇਂ ਪ੍ਰਾਪਤ ਕਰੀਏ ਅਤੇ ਅਤੇ ਏਸ਼ੀਆ ਵਿੱਚ ਹੋਈਆਂ ਕੁਝ ਚਰਚਾਵਾਂ, ਯਕੀਨਨ ਆਸਟ੍ਰੇਲੀਆ ਅਤੇ ਹੋਰਾਂ ਨਾਲ, ਉਹ ਹੈ, ਤੁਸੀਂ ਜਾਣਦੇ ਹੋ, ਇਹਨਾਂ ਸਮੱਗਰੀਆਂ ਦੇ ਵਿਕਲਪਕ ਸਰੋਤ ਲੱਭਣਾ ਅਤੇ ਉਹਨਾਂ ਵਿੱਚ ਨਿਵੇਸ਼ ਨੂੰ ਤੇਜ਼ ਕਰਨਾ ਤਾਂ ਜੋ ਅਮਰੀਕਾ ਵਧੇਰੇ ਸੁਤੰਤਰ ਹੋ ਸਕੇ। ਚੀਨ ਲਈ ਬੇਸ਼ੱਕ ਉਹਨਾਂ ਦੀ ਲੋੜ ਦਾ ਇੱਕ ਹਿੱਸਾ ਹੈ ਹਾਈ ਸਪੀਡ ਚਿਪਸ ਉਸ ਏ ਆਈ ਲਈ ਜੋ ਉਹ ਕਰ ਰਹੇ ਹਨ। ਉਹ ਨਹੀਂ ਚਾਹੁੰਦੇ ਕਿ ਜਿੱਥੋਂ ਤੱਕ ਸੰਭਵ ਹੋ ਸਕੇ ਉਸ ਵਿੱਚ ਰੁਕਾਵਟ ਪਵੇ। ਅਤੇ ਇਸ ਲਈ ਇਸ ਦਾ ਕੁਝ ਹਿੱਸਾ ਉਹਨਾਂ ਸਪਲਾਈਆਂ ਨੂੰ ਯਕੀਨੀ ਬਣਾਉਣ ਦੀ ਕੋਸ਼ਿਸ਼ ਕਰਨ ਬਾਰੇ ਹੋਵੇਗਾ ਅਤੇ ਇਹ ਵੀ ਕਿ ਕੋਈ ਵੱਧਦਾ ਹੋਇਆ ਸੰਰਖਣਵਾਦ ਨਾ ਹੋਵੇ, ਕਿਉਂਕਿ ਤੁਸੀਂ ਜਾਣਦੇ ਹੋ ਟਰੰਪ ਪ੍ਰਸ਼ਾਸਨ ਅਮਰੀਕੀ ਕਾਰੋਬਾਰਾਂ ਨੂੰ ਕਈ ਤਰ੍ਹਾਂ ਦੇ ਚੀਨੀ ਕਾਰੋਬਾਰਾਂ ਨਾਲ ਵਪਾਰ ਕਰਨ ਤੋਂ ਰੋਕ ਰਿਹਾ ਹੈ। ਇਸ ਲਈ ਦੋਵੇਂ ਧਿਰਾਂ ਪਿੱਛੇ ਹਟ ਰਹੀਆਂ ਹਨ, ਪਰ ਮੈਨੂੰ ਲੱਗਦਾ ਹੈ ਕਿ ਇਹ ਪਿੱਛੇ ਹਟਣਾ ਅਸਥਾਈ ਹੈ ਜਦੋਂ ਉਹ ਆਪਣੇ ਬਚਾਅ ਦਾ ਨਿਰਮਾਣ ਕਰਦੇ ਹਨ। ਅਤੇ ਮੁੱਖ ਮੁੱਦਾ ਇਹ ਹੈ ਕਿ ਅੱਗੇ ਜਾ ਕੇ ਇਹ ਵਿਸਫੋਟ ਕਿੰਨੀ ਵਾਰ ਹੁੰਦਾ ਹੈ। ਕਿਹੜੇ ਮੁੱਦਿਆਂ ਤੇ? ਕਿਉਂਕਿ ਸਪਸ਼ਟ ਤੌਰ ਤੇ ਜਿਸ ਤਰ੍ਹਾਂ ਦੀ ਤੁਸੀਂ ਜਾਣਦੇ ਹੋ ਦੋਵਾਂ ਪਾਸਿਆਂ ਤੋਂ ਪਰਖ ਹੋ ਰਹੀ ਹੈ, ਵਿਸਫੋਟ ਹੁੰਦੇ ਰਹਿਣਗੇ। ਸ਼ਾਇਦ ਉਹਨਾਂ ਮੁੱਦਿਆਂ ਤੇ ਨਹੀਂ ਜੋ ਸਾਲ ਲਈ ਪਹਿਲਾਂ ਹੀ ਤੈਅ ਹੋ ਚੁੱਕੇ ਹਨ, ਪਰ ਨਵੇਂ ਮੁੱਦੇ ਸਾਹਮਣੇ ਆਉਣਗੇ।
ਇਹ ਇਹ ਵੀ ਦਿਲਚਸਪ ਹੈ ਕਿ ਰਾਸ਼ਟਰਪਤੀ ਸ਼ੀ ਨਾਲ ਮੀਟਿੰਗ ਵਿੱਚ ਜਾਣ ਤੋਂ ਠੀਕ ਪਹਿਲਾਂ ਡੋਨਾਲਡ ਟਰੰਪ ਨੇ ਐਲਾਨ ਕੀਤਾ ਕਿ ਅਮਰੀਕਾ ਮੇਰੇ ਖਿਆਲ ਵਿੱਚ ਤਿੰਨ ਦਹਾਕਿਆਂ ਦੇ ਵਕਫੇ ਤੋਂ ਬਾਅਦ ਪਰਮਾਣੂ ਪ੍ਰੀਖਣ ਮੁੜ ਸ਼ੁਰੂ ਕਰਨ ਜਾ ਰਿਹਾ ਹੈ, ਜੋ ਕਿ ਕਰਨ ਲਈ ਇੱਕ ਬਹੁਤ ਹੀ ਮਹੱਤਵਪੂਰਨ ਐਲਾਨ ਹੈ, ਜੋ ਮੇਰੇ ਖਿਆਲ ਵਿੱਚ ਅਮਰੀਕਾ ਚੀਨ ਸਬੰਧਾਂ ਅਤੇ ਅਤੇ ਚੀਨ ਨਾਲ ਤਣਾਅ ਨੂੰ ਇੱਕ ਨਵਾਂ ਪਹਿਲੂ ਦੇਵੇਗਾ। ਅਤੇ ਫਿਰ ਤੁਸੀਂ ਇਸ ਅਨਿਸ਼ਚਿਤਤਾ ਨੂੰ ਭਾਰਤ ਤੇ ਅਸਰ ਪਾਉਂਦਿਆਂ ਕਿਵੇਂ ਦੇਖਦੇ ਹੋ? ਕਿਉਂਕਿ ਹੁਣ ਟੈਰਿਫਾਂ ਦੇ ਮਾਮਲੇ ਵਿੱਚ ਸਾਡੇ ਤੇ ਪੰਜਾਹ ਪ੍ਰਤੀਸ਼ਤ ਦੇ ਸਭ ਤੋਂ ਵੱਧ ਟੈਰਿਫ ਲਗਾਏ ਗਏ ਹਨ, ਚੀਨ ਹੁਣ ਸੰਤਾਲੀ ਪ੍ਰਤੀਸ਼ਤ ਤੇ ਹੈ। ਅਤੇ ਫਿਰ ਇਸ ਸਭ ਦਾ ਸੰਭਾਵੀ ਤੌਰ ਤੇ ਸਾਡੇ ਲਈ ਆਉਣ ਵਾਲੇ ਸਾਲ ਵਿੱਚ ਕੀ ਮਤਲਬ ਹੈ?
ਖੈਰ, ਇਹ ਯਕੀਨੀ ਤੌਰ ਤੇ ਭਾਰਤ ਲਈ ਕੁਝ ਖਾਸ ਉਦਯੋਗਾਂ ਲਈ ਇੱਕ ਬਹੁਤ ਵੱਡਾ ਮੁੱਦਾ ਹੈ। ਟੈਕਸਟਾਈਲ ਉਦਾਹਰਨ ਵਜੋਂ, ਜਿੱਥੇ ਪਹਿਲਾਂ ਹੀ ਅਸੀਂ ਸ਼ਾਇਦ ਅਮਰੀਕਾ ਵਿੱਚ ਤਿਉਹਾਰਾਂ ਦਾ ਸੀਜ਼ਨ, ਕ੍ਰਿਸਮਸ ਦੀ ਖਰੀਦਦਾਰੀ, ਥੈਂਕਸਗਿਵਿੰਗ ਦੀ ਖਰੀਦਦਾਰੀ ਗੁਆ ਰਹੇ ਹਾਂ। ਸਾਡੀ ਤਰੱਕੀ ਸ਼ਾਇਦ ਉੱਥੇ ਰੁਕ ਗਈ ਹੈ ਜਦੋਂ ਤੱਕ ਕੁਝ ਨਿਰਯਾਤ ਸਮੇਂ ਤੋਂ ਪਹਿਲਾਂ ਨਹੀਂ ਹੋਏ ਸਨ। ਪਰ ਅੱਗੇ ਵਧਦੇ ਹੋਏ ਜੋ ਅਸੀਂ ਨਹੀਂ ਚਾਹੁੰਦੇ ਉਹ ਇਹ ਹੈ ਕਿ ਜੋ ਸਪਲਾਈ ਚੇਨਾਂ ਅਸੀਂ ਬਣਾਈਆਂ ਹਨ ਅਤੇ ਜਿਨ੍ਹਾਂ ਵਿੱਚ ਅਸੀਂ ਏਕੀਕ੍ਰਿਤ ਹੋਏ ਹਾਂ, ਉਹਨਾਂ ਵਿੱਚ ਸਥਾਈ ਤੌਰ ਤੇ ਵਿਘਨ ਪਵੇ। ਸਾਡੇ ਕੁਝ ਟੈਕਸਟਾਈਲ ਨਿਰਮਾਤਾ, ਤੁਸੀਂ ਜਾਣਦੇ ਹੋ, ਵੱਡੇ ਅਮਰੀਕੀ ਸਟੋਰਾਂ, ਵੱਡੀਆਂ ਅਮਰੀਕੀ ਚੇਨਾਂ ਨੂੰ ਵੇਚ ਰਹੇ ਹਨ ਅਤੇ ਜੇਕਰ ਇਸ ਵਿੱਚ ਵਿਘਨ ਪੈਂਦਾ ਹੈ ਅਤੇ ਉਹਨਾਂ ਨੂੰ ਸਪਲਾਈ ਦੇ ਨਵੇਂ ਸਰੋਤ ਮਿਲ ਜਾਂਦੇ ਹਨ, ਤਾਂ ਉਹਨਾਂ ਨੂੰ ਮੁੜ ਹਾਸਲ ਕਰਨਾ ਔਖਾ ਹੋ ਸਕਦਾ ਹੈ। ਇਸ ਲਈ ਭਾਰਤ ਲਈ ਇਹ ਬਹੁਤ ਜ਼ਰੂਰੀ ਹੈ ਕਿ ਸਾਡੇ ਟੈਰਿਫ ਜਲਦੀ ਤੋਂ ਜਲਦੀ ਘਟਾਏ ਜਾਣ, ਖਾਸ ਕਰਕੇ ਉਹਨਾਂ ਖੇਤਰਾਂ ਵਿੱਚ ਜਿੱਥੇ ਸਾਡੇ ਕੋਲ ਕਿਰਤ ਪ੍ਰਧਾਨ ਉਦਯੋਗ ਹੈ ਜਿਸ ਨੇ ਅਮਰੀਕਾ ਵਿੱਚ ਕੁਝ ਹੱਦ ਤੱਕ ਤਰੱਕੀ ਕੀਤੀ ਹੈ।
ਭਾਰਤ ਲਈ ਜੋ ਉਨਾ ਹੀ ਮਹੱਤਵਪੂਰਨ ਹੈ, ਉਹ ਇਹ ਹੈ ਕਿ ਇਹ ਫੈਲੇ ਨਾ। ਮੇਰਾ ਮਤਲਬ ਹੈ, ਸਾਡੀ ਸਭ ਤੋਂ ਵੱਡੀ ਚਿੰਤਾ ਵਸਤੂਆਂ ਦੇ ਟੈਰਿਫ ਇੰਨੀ ਨਹੀਂ ਹੈ, ਪਰ ਜੇ ਉਹ ਸੇਵਾਵਾਂ ਤੇ ਟੈਰਿਫ ਲਗਾਉਣ ਦੇ ਤਰੀਕੇ ਲੱਭਣ ਦੀ ਕੋਸ਼ਿਸ਼ ਕਰਦੇ ਹਨ, ਤਾਂ ਇਹ ਅਜੇ ਵੀ ਇੱਕ ਖਤਰਾ ਹੈ। ਹਾਇਰ ਐਕਟ ਹੈ ਜਿਸ ਤੇ ਕਾਂਗਰਸ ਬਹਿਸ ਕਰ ਰਹੀ ਹੈ, ਜੋ ਆਊਟਸੋਰਸ ਸੇਵਾਵਾਂ ਤੇ ਟੈਰਿਫ ਲਗਾਉਣ ਦੀ ਕੋਸ਼ਿਸ਼ ਕਰੇਗਾ। ਇਸ ਨੂੰ ਕਿਵੇਂ ਲਾਗੂ ਕੀਤਾ ਜਾਵੇਗਾ, ਇਹ ਇੱਕ ਵੱਡਾ ਸਵਾਲ ਹੈ। ਪਰ ਪਰ ਮੈਨੂੰ ਲੱਗਦਾ ਹੈ ਕਿ ਟੈਰਿਫਾਂ ਦਾ ਇਹ ਹੌਲੀ-ਹੌਲੀ ਵਧਣਾ ਵਸਤੂਆਂ ਤੋਂ ਪਰੇ ਸੇਵਾਵਾਂ ਤੱਕ, ਤੁਸੀਂ ਜਾਣਦੇ ਹੋ, ਐਚ ਵਨ ਬੀ ਰੂਟ ਰਾਹੀਂ ਅਮਰੀਕਾ ਵਿੱਚ ਆਉਣ ਵਾਲੇ ਭਾਰਤੀ ਯਾਤਰੀਆਂ ਤੱਕ। ਇਹ ਸਾਰੀਆਂ ਚਿੰਤਾਵਾਂ ਹਾਂ ਇਹ ਤੁਸੀਂ ਜਾਣਦੇ ਹੋ, ਭਾਵੇਂ ਅਸੀਂ ਗੱਲਬਾਤ ਨੂੰ ਲੰਮਾ ਨਹੀਂ ਕਰਨਾ ਚਾਹੁੰਦੇ, ਪਰ ਇਹਨਾਂ ਨੂੰ ਚਿੰਤਾਵਾਂ ਵਜੋਂ ਦਰਸਾਉਣਾ ਮਹੱਤਵਪੂਰਨ ਹੈ, ਜੇ ਹੁਣ ਨਹੀਂ ਤਾਂ ਬਾਅਦ ਵਿੱਚ।
ਮੈਂ ਮੈਂ ਤੁਹਾਡੇ ਨਾਲ ਐਚ ਵਨ ਬੀ ਮੁੱਦੇ ਤੇ ਇੱਕ ਪਲ ਵਿੱਚ ਗੱਲ ਕਰਨਾ ਚਾਹੁੰਦੀ ਹਾਂ, ਪਰ ਫਿਰ ਖਾਸ ਤੌਰ ਤੇ ਭਾਰਤ ਅਮਰੀਕਾ ਵਪਾਰ ਗੱਲਬਾਤ ਨੂੰ ਦੇਖਦੇ ਹੋਏ, ਜਿਸ ਬਾਰੇ ਅਸੀਂ ਜਾਣਦੇ ਹਾਂ ਕਿ ਉਹ ਅਜੇ ਵੀ ਚੱਲ ਰਹੀ ਹੈ। ਟਰੰਪ ਨੇ, ਜਿਵੇਂ ਮੈਂ ਆਪਣੀ ਜਾਣ ਪਛਾਣ ਵਿੱਚ ਕਿਹਾ, ਉਸ ਤੇ ਸ਼ਾਇਦ ਆਪਣੀਆਂ ਸਭ ਤੋਂ ਸਕਾਰਾਤਮਕ ਟਿੱਪਣੀਆਂ ਕੀਤੀਆਂ, ਇਹ ਕਹਿ ਕੇ ਕਿ ਇੱਕ ਵਪਾਰਕ ਸਮਝੌਤਾ ਹੋ ਰਿਹਾ ਹੈ। ਸਵਾਲ ਇਹ ਹੈ, ਇਸ ਔਖੀ ਸਥਿਤੀ ਵਿੱਚ ਦੋਵਾਂ ਪੱਖਾਂ ਲਈ ਜਿੱਤ-ਜਿੱਤ ਵਾਲਾ ਵਪਾਰਕ ਸਮਝੌਤਾ ਕੀ ਹੈ?
ਇਸ ਲਈ ਜੇ ਤੁਸੀਂ ਅਮਰੀਕੀ ਪ੍ਰਸ਼ਾਸਨ ਦੀ ਗੱਲਬਾਤ ਦੇ ਤਰੀਕੇ ਨੂੰ ਦੇਖੋ, ਤਾਂ ਉਹ ਹਮੇਸ਼ਾ ਚਿੰਤਾ ਦਾ ਪੱਧਰ ਬਹੁਤ ਉੱਚਾ ਕਰ ਦਿੰਦੇ ਹਨ, ਫਿਰ ਇਸ ਨੂੰ ਹੇਠਾਂ ਲਿਆਉਂਦੇ ਹਨ ਅਤੇ ਅਤੇ ਦੋਵਾਂ ਪਾਸਿਆਂ ਲਈ ਜਿੱਤ ਦਾ ਐਲਾਨ ਕਰ ਸਕਦੇ ਹਨ। ਮੈਨੂੰ ਲੱਗਦਾ ਹੈ ਕਿ ਤੁਸੀਂ ਜਾਣਦੇ ਹੋ, ਯਕੀਨੀ ਤੌਰ ਤੇ ਇਹੀ ਹੋ ਰਿਹਾ ਹੈ। ਮੈਨੂੰ ਲੱਗਦਾ ਹੈ ਕਿ ਜਿੱਤ ਜਿੱਤ ਮੇਰਾ ਮਤਲਬ ਯਕੀਨੀ ਤੌਰ ਤੇ ਜਵਾਬ ਦਾ ਇੱਕ ਹਿੱਸਾ ਇਸ ਹੱਦ ਤੱਕ ਹੈ ਕਿ ਸਾਨੂੰ ਰੂਸੀ ਤੇਲ ਤੋਂ ਓਨਾ ਫਾਇਦਾ ਨਹੀਂ ਹੁੰਦਾ, ਅਤੇ ਕਈ ਅਧਿਐਨ ਹੋਏ ਹਨ ਜੋ ਕਹਿੰਦੇ ਹਨ ਕਿ ਜੇਕਰ ਰੂਸ ਇਸ ਨੂੰ ਕਿਤੇ ਹੋਰ ਵੇਚ ਸਕਦਾ ਹੈ, ਤਾਂ ਰੂਸੀ ਤੇਲ ਖਰੀਦਣ ਨਾਲ ਸਾਨੂੰ ਜੋ ਲਾਭ ਹੁੰਦਾ ਹੈ ਉਹ ਮਾਮੂਲੀ ਹੈ। ਇਹ ਇੱਕ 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 ਤਰ੍ਹਾਂ ਦੀ ਪੇਸ਼ਕਸ਼ ਦੀ ਥਾਲੀ ਤੇ ਕੁਝ ਹੋ ਸਕਦਾ ਹੈ ਜੋ ਕਹੇ, ਦੇਖੋ, ਤੁਸੀਂ ਜਾਣਦੇ ਹੋ, ਅਸੀਂ ਆਪਣੇ ਆਪਣੇ ਤੇਲ ਖਰੀਦਦਾਰਾਂ ਨੂੰ ਰੂਸ ਜਾਣ ਲਈ ਉਤਸ਼ਾਹਿਤ ਨਹੀਂ ਕਰਾਂਗੇ। ਅਸਲ ਵਿੱਚ ਉਹਨਾਂ ਵਿੱਚੋਂ ਕੁਝ ਪਹਿਲਾਂ ਹੀ ਅਮਰੀਕਾ ਅਤੇ ਹੋਰ ਸਰੋਤਾਂ ਵੱਲ ਮੁੜ ਗਏ ਹਨ। ਮੈਂ ਮੈਨੂੰ ਲੱਗਦਾ ਹੈ ਕਿ ਇਹ ਕੁਝ ਅਜਿਹਾ ਹੈ, ਇਹ ਇੱਕ ਚਿੜਾਉਣ ਵਾਲੀ ਗੱਲ ਹੈ ਜਿਸ ਨੂੰ ਅਸੀਂ ਫਿਰ ਹਟਾਇਆ ਜਾ ਸਕਦਾ ਹੈ। ਸਪਸ਼ਟ ਹੈ, ਇੱਥੇ ਨਿਆਂ ਅਤੇ ਨਿਰਪੱਖਤਾ ਤੇ ਜ਼ੋਰ ਦੇਣਾ ਇੱਕ ਤਰ੍ਹਾਂ ਨਾਲ ਲਾਭਦਾਇਕ ਨਹੀਂ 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 ਹੋਵੇਗਾ। ਸਗੋਂ ਇੱਥੇ ਵਿਹਾਰਕ ਰਸਤਾ ਕੀ ਹੈ? ਮੈਨੂੰ ਲੱਗਦਾ ਕਿ ਵੱਡੀਆਂ ਇੱਕ ਤਰ੍ਹਾਂ ਦੀਆਂ ਚਿੰਤਾਵਾਂ ਦਾ ਸੰਬੰਧ ਕੁਝ ਅਜਿਹੇ ਖੇਤਰਾਂ ਨਾਲ ਹੈ ਜਿਨ੍ਹਾਂ ਨੂੰ ਅਸੀਂ ਅਸੀਂ ਕਮਜ਼ੋਰ ਸਮਝਦੇ ਹਾਂ, ਜਿਵੇਂ ਕਿ ਖੇਤੀਬਾੜੀ, ਅਤੇ ਅਸੀਂ ਆਪਣੇ ਖੇਤੀਬਾੜੀ ਉਤਪਾਦਕਾਂ ਨੂੰ ਨੁਕਸਾਨ ਪਹੁੰਚਾਏ ਬਿਨਾਂ ਕਿਸ ਹੱਦ ਤੱਕ ਕੁਝ ਖਾਸ ਕਿਸਮ ਦੀਆਂ ਮੰਗਾਂ ਨੂੰ ਸਵੀਕਾਰ ਕਰ ਸਕਦੇ ਹਾਂ।
ਜਿਨ੍ਹਾਂ ਵਿੱਚੋਂ ਬਹੁਤਿਆਂ ਕੋਲ ਉਸ ਕਿਸਮ ਦੇ ਸਰੋਤ ਅਤੇ ਕਈ ਵਾਰ ਉਹ ਸਬਸਿਡੀਆਂ ਨਹੀਂ ਹੁੰਦੀਆਂ ਜੋ ਅਮਰੀਕੀ ਕਿਸਾਨਾਂ ਕੋਲ ਹੁੰਦੀਆਂ ਹਨ। ਤਾਂ ਅਸੀਂ ਕਿਵੇਂ ਅਸੀਂ ਉਸ ਨੂੰ ਇਸ ਤਰ੍ਹਾਂ ਕਿਵੇਂ ਸੰਤੁਲਿਤ ਕਰੀਏ ਜਿਸ ਨਾਲ ਅਮਰੀਕੀ ਉਤਪਾਦਕਾਂ ਨੂੰ ਵਧੇਰੇ, ਇੱਕ ਤਰ੍ਹਾਂ ਨਾਲ, ਪਹੁੰਚ ਮਿਲੇ, ਜਦੋਂ ਕਿ ਸਾਡੇ ਆਪਣੇ ਉਤਪਾਦਨ ਅਤੇ ਆਮਦਨ ਤੇ ਕੋਈ ਅਸਰ ਨਾ ਪਵੇ? ਕੁਝ ਖੇਤਰ ਅਜਿਹੇ ਹੋ ਸਕਦੇ ਹਨ ਜਿੱਥੇ ਅਸੀਂ ਸੌਦੇ ਕਰ ਸਕਦੇ ਹਾਂ। ਇਸ ਲਈ ਇੱਕ ਸਪਸ਼ਟ ਨਾ, ਇਹ ਸ਼ਾਇਦ ਫਾਇਦੇਮੰਦ ਨਹੀਂ ਹੈ, ਪਰ ਇਸ ਗੱਲ ਨੂੰ ਯਕੀਨੀ ਬਣਾਉਣ ਲਈ ਬਹੁਤ ਸਾਵਧਾਨ ਰਹਿਣਾ ਕਿ ਜਿੱਥੇ ਅਸੀਂ ਹਾਂ ਕਹਿੰਦੇ ਹਾਂ, ਅਸੀਂ ਆਪਣੇ ਖੁਦ ਦੇ ਉਤਪਾਦਕਾਂ ਨੂੰ ਕੁਝ ਜਿੱਤਾਂ ਦੀ ਪੇਸ਼ਕਸ਼ ਕਰਕੇ, ਤੁਸੀਂ ਜਾਣਦੇ ਹੋ, ਉਹਨਾਂ ਦੀ ਮਦਦ ਵੀ ਕਰ ਸਕਦੇ ਹਾਂ। ਉਦਾਹਰਨ ਵਜੋਂ, ਕੁਝ ਖੇਤਰਾਂ ਵਿੱਚ ਅਮਰੀਕੀ ਬਾਜ਼ਾਰ ਤੱਕ ਪਹੁੰਚ, ਜਿੱਥੇ ਅਸੀਂ ਆਪਣੀ ਪਹੁੰਚ ਨੂੰ ਵਧਾ ਸਕਦੇ ਹਾਂ। ਇਸ ਲਈ ਮੈਨੂੰ ਲੱਗਦਾ ਹੈ ਕਿ ਗੱਲਬਾਤ ਇਸ ਗੱਲ ਦੇ ਡੂੰਘੇ ਗਿਆਨ ਨੂੰ ਦੇਖਦਿਆਂ ਕਿ ਅਸੀਂ ਕਿੱਥੇ ਚੰਗੇ ਹਾਂ ਅਤੇ ਕਿੱਥੇ ਅਮਰੀਕਾ ਸੁਝਾਅ ਲਈ ਖੁੱਲ੍ਹਾ ਹੋ ਸਕਦਾ ਹੈ, ਬਹੁਤ ਮਹੱਤਵਪੂਰਨ ਹੈ। ਮੈਨੂੰ ਲੱਗਦਾ ਹੈ ਕਿ ਮਹੱਤਵਪੂਰਨ ਗੱਲ ਇਹ ਹੈ ਕਿ ਥੋੜ੍ਹੇ ਸਮੇਂ ਲਈ ਅਸੀਂ ਕਮਜ਼ੋਰੀ ਦੀ ਸਥਿਤੀ ਤੋਂ ਗੱਲਬਾਤ ਕਰ ਰਹੇ ਹਾਂ, ਕਿਉਂਕਿ ਅਸੀਂ ਇਸ ਦੇ ਉਲਟ ਸੰਯੁਕਤ ਰਾਜ ਨੂੰ ਵੱਧ ਸਮਾਨ ਨਿਰਯਾਤ ਕਰਦੇ ਹਾਂ। ਲੰਬੇ ਸਮੇਂ ਵਿੱਚ ਮੈਨੂੰ ਲੱਗਦਾ ਹੈ ਕਿ ਸਾਨੂੰ, ਤੁਸੀਂ ਜਾਣਦੇ ਹੋ, ਇੱਕ ਜ਼ਰੂਰੀ ਰਣਨੀਤਕ ਗੱਠਜੋੜ ਦਾ ਹਿੱਸਾ ਬਣਨ ਦੀ ਗਣਨਾ ਕਰਨੀ ਚਾਹੀਦੀ ਹੈ ਜਿਸ ਦੀ ਅਮਰੀਕਾ ਨੂੰ ਲੋੜ ਹੈ ਜੇਕਰ ਉਸਨੇ ਅੱਗੇ ਜਾ ਕੇ ਚੀਨ ਨਾਲ ਸਿੱਧੀ ਟੱਕਰ ਲੈਣੀ ਹੈ। ਪਰ ਇਹ ਇਹ ਤੁਸੀਂ ਜਾਣਦੇ ਹੋ, ਕਿਉਂਕਿ ਇਹ ਪ੍ਰਸ਼ਾਸਨ ਦੀ ਸੋਚ ਥੋੜ੍ਹ ਚਿਰੀ ਹੈ।
ਦੇਖੋ, ਇਹ ਦਿਲਚਸਪ ਹੈ ਕਿ ਤੁਸੀਂ ਉਹ ਗੱਲ ਉਠਾਈ ਜੋ, ਤੁਸੀਂ ਜਾਣਦੇ ਹੋ, ਭਾਰਤ ਦਾ ਇੱਕ ਤਰ੍ਹਾਂ ਦਾ ਦਾ ਅਮਰੀਕਾ ਦੇ ਪਾਸੇ ਤੋਂ ਚੀਨ ਦਾ ਮੁਕਾਬਲਾ ਕਰਨ ਲਈ, ਜੋ ਕਿ ਇੱਕ ਤਰ੍ਹਾਂ ਨਾਲ ਚੀਜ਼ਾਂ ਦਾ ਆਮ ਨਜ਼ਰੀਆ ਰਿਹਾ ਹੈ, ਜਿਸ ਕਾਰਨ ਕੁਆਡ ਹੋਂਦ ਵਿੱਚ ਆਇਆ ਅਤੇ ਅੱਜ ਕੁਆਡ ਦਾ ਵੀ ਸਾਨੂੰ ਨਹੀਂ ਪਤਾ ਕਿ ਇਸ ਦਾ ਭਵਿੱਖ ਕੀ ਹੈ। ਇੱਕ ਇੱਕ ਵਿਚਾਰਧਾਰਾ ਜਾਪਦੀ ਹੈ ਕਿ ਸ਼ਾਇਦ, ਤੁਸੀਂ ਜਾਣਦੇ ਹੋ, ਟਰੰਪ ਚੀਨ ਨਾਲ ਸਿੱਧੇ ਤੌਰ ਤੇ ਆਪਣੇ ਤਰੀਕੇ ਨਾਲ ਨਜਿੱਠਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਸ ਨਾਲ, ਤੁਸੀਂ ਜਾਣਦੇ ਹੋ, ਕੁਆਡ ਦੇ ਵੱਧ ਤੋਂ ਵੱਧ ਅਪ੍ਰਸੰਗਿਕ ਹੋਣ ਦਾ ਖਤਰਾ ਹੈ। ਅਤੇ ਤੁਸੀਂ ਜਾਣਦੇ ਹੋ, ਸਵਾਲ ਇਹ ਹੈ ਕਿ ਭਾਰਤ ਇਸ ਤਰ੍ਹਾਂ ਦੇ ਮਾਹੌਲ ਵਿੱਚ ਕੀ ਕਰੇ ਜਿੱਥੇ ਟਰੰਪ ਸ਼ਾਇਦ ਭਾਰਤ ਨੂੰ ਚੀਨ ਦੇ ਮੁਕਾਬਲੇ ਲਈ ਵਰਤਣਾ ਨਾ ਚਾਹੇ।
ਮੈਨੂੰ ਲੱਗਦਾ ਹੈ ਕਿ ਲਗਭਗ ਯਕੀਨੀ ਤੌਰ ਤੇ ਪਹਿਲੀ ਗੱਲ ਇਹ ਹੈ ਕਿ ਇਹ ਪ੍ਰਸ਼ਾਸਨ ਆਪਣੇ ਕੁਝ ਕੰਮਾਂ ਵਿੱਚ ਮੁਕਾਬਲਤਨ ਥੋੜ੍ਹ ਚਿਰਾ ਹੈ। ਇਹ ਇਸ ਤੋਂ ਅੱਗੇ ਨਹੀਂ ਸੋਚ ਰਿਹਾ ਕਿ ਇੱਕ ਤਰ੍ਹਾਂ ਨਾਲ ਲੰਬੇ ਸਮੇਂ ਦੇ ਨਤੀਜੇ ਕੀ ਹਨ। ਪਰ ਇਹ ਕਈ ਤਰੀਕਿਆਂ ਨਾਲ ਮੰਨਦਾ ਹੈ ਕਿ ਜਦੋਂ ਲੰਬੇ ਸਮੇਂ ਦੀ ਗੱਲ ਆਉਂਦੀ ਹੈ ਤਾਂ ਇਹ ਇੱਕ ਤਰੀਕੇ ਨਾਲ ਵਾਪਸ ਆ ਕੇ ਕਹਿ ਸਕਦਾ ਹੈ, ਜੋ ਹੋਇਆ ਸੋ ਹੋਇਆ, ਚਲੋ ਸੌਦਾ ਕਰੀਏ।
ਅਤੇ ਇਹ ਇੱਕ ਤਰ੍ਹਾਂ ਨਾਲ ਸਭ ਕੁਝ ਲੈਣ ਦੇਣ ਵਾਲਾ ਹੈ, ਸੌਦੇ ਤੇ ਆਧਾਰਿਤ ਹੈ ਅਤੇ ਲੰਬੇ ਸਮੇਂ ਵਿੱਚ ਇੱਕ ਸੌਦਾ ਕੀਤਾ ਜਾ ਸਕਦਾ ਹੈ, ਇਸ ਗੱਲ ਨੂੰ ਦੇਖਦੇ ਹੋਏ ਕਿ ਭਾਰਤ ਨੂੰ ਆਪਣੀ ਸਰਹੱਦ ਤੇ ਚੀਨ ਬਾਰੇ ਚਿੰਤਾਵਾਂ ਹਨ ਅਤੇ ਇਸ ਗੱਲ ਨੂੰ ਦੇਖਦੇ ਹੋਏ ਦੋਵੇਂ ਦੇਸ਼ ਅਸਲ ਵਿੱਚ ਰੱਖਿਆ ਪੱਖ ਤੇ ਸਹਿਯੋਗ ਦੇ ਕੁਝ ਸਾਂਝੇ ਖੇਤਰ ਲੱਭ ਸਕਦੇ ਹਨ। ਇਸ ਲਈ ਮੈਨੂੰ ਲੱਗਦਾ ਹੈ ਕਿ ਅਮਰੀਕਾ ਵਿੱਚ ਇਸ ਪ੍ਰਸ਼ਾਸਨ ਦੇ ਦਿਮਾਗ ਵਿੱਚ ਹਰ ਚੀਜ਼ ਨੂੰ ਵੱਖ-ਵੱਖ ਖਾਨਿਆਂ ਵਿੱਚ ਵੰਡਿਆ ਜਾ ਸਕਦਾ ਹੈ। ਚਲੋ ਵਪਾਰ ਤੇ ਸੌਦਾ ਕਰੀਏ, ਪਰ ਇਸ ਨੂੰ ਰੱਖਿਆ ਤੇ ਸੌਦੇ ਤੋਂ ਵੱਖ ਰੱਖੀਏ ਜੋ ਅੱਗੇ ਜਾ ਕੇ ਹੋਣਾ ਹੈ। ਬੇਸ਼ੱਕ ਇਹ ਦੋਵੇਂ ਜੁੜੇ ਹੋਏ ਹਨ ਅਤੇ ਮੈਨੂੰ ਲੱਗਦਾ ਹੈ ਭਾਰਤ ਲਈ ਇਹ ਸੁਝਾਅ ਦੇਣਾ ਵੀ ਮਹੱਤਵਪੂਰਨ ਹੈ ਕਿ ਇੱਕ ਸਬੰਧ ਹੈ ਅਤੇ ਇਹ ਕਿ ਤੁਸੀਂ ਜਾਣਦੇ ਹੋ, ਲੰਬੇ ਸਮੇਂ ਵਿੱਚ ਅਮਰੀਕਾ ਨੂੰ ਜਿਸ ਤਰ੍ਹਾਂ ਦੇ ਸਬੰਧਾਂ ਦਾ ਅਸੀਂ ਵਾਅਦਾ ਕਰਦੇ ਹਾਂ, ਨਾਲ ਹੀ ਸਾਡੀਆਂ ਰੱਖਿਆ ਖਰੀਦਾਂ ਆਦਿ ਅਤੇ ਉਸ ਰੱਖਿਆ ਸਹਿਯੋਗ ਤੋਂ ਜੋ ਅਸੀਂ ਪੇਸ਼ ਕਰਦੇ ਹਾਂ, ਲਾਭ ਹੋਵੇਗਾ।
ਤੁਹਾਡੇ ਅਨੁਸਾਰ, ਇੱਕ ਬਿਹਤਰ ਸ਼ਬਦ ਦੀ ਅਣਹੋਂਦ ਵਿੱਚ ਕਹਾਂ ਤਾਂ, ਅਮਰੀਕਾ ਨਾਲ ਆਪਣੀ ਗੱਲਬਾਤ ਵਿੱਚ ਭਾਰਤ ਤੇ ਇੱਕ ਸਵੀਕਾਰਯੋਗ ਟੈਰਿਫ ਕੀ ਹੋਵੇਗਾ? ਇੱਥੇ ਕੁਝ ਮਾਹਰ ਸੁਝਾਅ ਦੇ ਰਹੇ ਹਨ ਕਿ ਪੰਦਰਾਂ ਪਰਸੈਂਟ ਤੋਂ ਵੱਧ ਕੁਝ ਵੀ ਭਾਰਤ ਲਈ ਸੰਭਾਲਣਾ ਮੁਸ਼ਕਲ ਹੋਵੇਗਾ। ਕੀ ਤੁਹਾਡੇ ਵਿਚਾਰ ਵਿੱਚ ਇਹੀ ਹੈ ਜਿਸ ਦਾ ਭਾਰਤ ਨੂੰ ਨਿਸ਼ਾਨਾ ਬਣਾਉਣਾ ਚਾਹੀਦਾ ਹੈ? ਕੀ ਕੀ ਕੋਈ ਸੰਖਿਆ ਹੈ?
ਖੈਰ, ਸਿਫਰ ਬਹੁਤ ਵਧੀਆ ਹੋਵੇਗਾ। ਪਰ ਮੈਨੂੰ ਲੱਗਦਾ ਹੈ ਗੱਲ ਇਹ ਹੈ ਕਿ ਸਾਨੂੰ ਆਪਣੇ ਮੁਕਾਬਲੇਬਾਜ਼ਾਂ ਦੇ ਮੁਕਾਬਲੇ ਪਿੱਛੇ ਨਹੀਂ ਰਹਿਣਾ ਚਾਹੀਦਾ। ਅਤੇ ਜੇ ਤੁਸੀਂ ਜ਼ਿਆਦਾਤਰ ਪੂਰਬੀ ਏਸ਼ੀਆ ਅਤੇ ਦੱਖਣੀ ਏਸ਼ੀਆ ਨੂੰ ਦੇਖੋ, ਤਾਂ ਜਿਹੜਾ ਸੌਦਾ ਉੱਭਰਦਾ ਨਜ਼ਰ ਆ ਰਿਹਾ ਹੈ ਉਹ ਉੱਨੀ ਪ੍ਰਤੀਸ਼ਤ ਹੈ।
ਹਾਂ।
ਉਹਨਾਂ ਵਿੱਚੋਂ ਬਹੁਤ ਸਾਰੇ ਇਸ ਨਾਲ ਸਹਿਮਤ ਹੋ ਗਏ ਹਨ। ਹੁਣ ਵਿਕਸਿਤ ਦੇਸ਼ ਯੂਰਪ, ਜਾਪਾਨ ਪੰਦਰਾਂ ਪ੍ਰਤੀਸ਼ਤ ਨਾਲ ਸਹਿਮਤ ਹੋਏ ਹਨ ਅਤੇ ਸਿੰਗਾਪੁਰ ਕੋਲ ਦਸ ਹੈ ਅਤੇ ਬਹੁਤ ਸਾਰੇ ਦੇਸ਼ ਜਿਨ੍ਹਾਂ ਨੇ ਇੱਕ ਤਰ੍ਹਾਂ ਨਾਲ ਅਮਰੀਕਾ ਨੂੰ ਭੜਕਾਇਆ ਨਹੀਂ, ਉਹ ਦਸ ਨਾਲ ਸਹਿਮਤ ਹੋਏ ਹਨ। ਇਸ ਲਈ ਉਸ ਸੀਮਾ ਵਿੱਚ ਕੁਝ ਵੀ ਦਸ ਤੋਂ ਵੀਹ ਬਹੁਤ ਵਧੀਆ ਹੋਵੇਗਾ। ਮਹੱਤਵਪੂਰਨ ਇਹ ਹੈ ਕਿ ਅਸੀਂ ਅਜਿਹੀਆਂ ਪ੍ਰਤੀਬੱਧਤਾਵਾਂ ਨਾ ਕਰੀਏ ਜਿਹੜੀਆਂ ਬੋਝਲ ਅਤੇ ਅਤੇ ਸਾਡੇ ਲਈ ਪੂਰੀਆਂ ਕਰਨੀਆਂ ਔਖੀਆਂ ਹੋਣ। ਮੈਨੂੰ ਲੱਗਦਾ ਹੈ ਜਾਪਾਨ ਅਤੇ ਯੂਰੋ ਖੇਤਰ ਨੇ ਵੱਡੇ ਨਿਵੇਸ਼ਾਂ ਤੇ ਵਚਨਬੱਧਤਾਵਾਂ ਕੀਤੀਆਂ ਹਨ, ਜਿਸ ਵਿੱਚ ਇਹ ਵਾਅਦਾ ਹੈ ਕਿ ਉਸ ਨਿਵੇਸ਼ ਤੋਂ ਹੋਣ ਵਾਲੇ ਬਹੁਤ ਸਾਰੇ ਰਿਟਰਨ ਅਮਰੀਕਾ ਨੂੰ ਜਾਣਗੇ। ਮੈਨੂੰ ਸਮਝ ਨਹੀਂ ਆਉਂਦਾ ਕਿ ਉਹ ਆਪਣੀਆਂ ਅਰਥ ਵਿਵਸਥਾਵਾਂ ਨਾਲ ਬਹੁਤ ਜ਼ਿਆਦਾ ਸਮਝੌਤਾ ਕੀਤੇ ਬਿਨਾਂ ਇਸ ਨੂੰ ਕਿਵੇਂ ਪੂਰਾ ਕਰਨਗੇ। ਤੇ ਸ਼ਾਇਦ ਉਹ ਸੋਚਦੇ ਹਨ ਕਿ ਇਹ ਸਿਰਫ ਗੱਲਾਂ ਹਨ ਜਾਂ ਉਹ ਇੱਕ ਤਰ੍ਹਾਂ ਨਾਲ ਉਦੋਂ ਤੱਕ ਟਿਕੇ ਰਹਿ ਸਕਦੇ ਹਨ ਜਦੋਂ ਤੱਕ ਮੌਜੂਦਾ ਪ੍ਰਸ਼ਾਸਨ ਸੱਤਾ ਵਿੱਚ ਹੈ ਅਤੇ ਬਾਅਦ ਵਿੱਚ ਮੁੜ ਗੱਲਬਾਤ ਕਰ ਸਕਦੇ ਹਨ। ਪਰ ਮੈਨੂੰ ਨਹੀਂ ਲੱਗਦਾ ਕਿ ਇੱਕ ਬਿਹਤਰ ਸੌਦਾ ਪ੍ਰਾਪਤ ਕਰਨ ਲਈ ਇਸ ਤਰ੍ਹਾਂ ਦੀਆਂ ਵਚਨਬੱਧਤਾਵਾਂ ਕਰਨਾ ਕਰਨਾ ਸਮਝਦਾਰੀ ਹੈ।
ਇਸ ਤਰ੍ਹਾਂ।
ਫਿਰ ਐਚ ਵਨ ਬੀ ਵੀਜ਼ਾ ਮੁੱਦੇ ਤੇ ਆਉਂਦੇ ਹਾਂ, ਕਿਉਂਕਿ ਤੁਸੀਂ ਇਸ ਨੂੰ ਅਜਿਹੀ ਚੀਜ਼ ਵਜੋਂ ਚਿੰਨ੍ਹਿਤ ਕੀਤਾ ਹੈ ਜਿਸ ਨੂੰ ਭਾਰਤ ਨੂੰ ਮੇਜ਼ ਤੇ ਰੱਖਣਾ ਚਾਹੀਦਾ ਹੈ ਇਹਨਾਂ ਗੱਲਬਾਤਾਂ ਵਿੱਚ ਵੀ। ਤੁਸੀਂ ਇਸ ਇੱਕ ਲੱਖ ਡਾਲਰ ਦੀ ਫੀਸ ਦੇ ਪ੍ਰਭਾਵ ਨੂੰ ਥੋੜ੍ਹੇ ਸਮੇਂ ਅਤੇ ਲੰਬੇ ਸਮੇਂ ਵਿੱਚ ਕਿਵੇਂ ਦੇਖਦੇ ਹੋ? ਮੇਰਾ ਮਤਲਬ, ਮੈਂ ਜਾਣਦੀ ਹਾਂ ਕਿ ਸੋਸ਼ਲ ਮੀਡੀਆ ਤੇ ਇੱਕ ਪ੍ਰਸਿੱਧ ਵਿਚਾਰਧਾਰਾ ਹੈ ਜੋ ਕਿਸੇ ਵੀ ਚੀਜ਼ ਲਈ ਪੈਮਾਨਾ ਨਹੀਂ ਹੋਣਾ ਚਾਹੀਦਾ, ਜੋ ਕਹਿੰਦੀ ਹੈ ਕਿ ਇਸ ਪ੍ਰਤਿਭਾ ਨੂੰ ਇੱਥੇ ਵਾਪਸ ਲਿਆਓ, ਉਹਨਾਂ ਨੂੰ ਭਾਰਤ ਦੀ ਆਰਥਿਕਤਾ ਵਿੱਚ ਯੋਗਦਾਨ ਪਾਉਣ ਦਿਓ, ਸਿਵਾਏ ਇਸ ਦੇ ਕਿ ਭਾਰਤ ਵਿੱਚ ਨੌਕਰੀਆਂ ਕਿੱਥੇ ਹਨ, ਉਹ ਕਿੱਥੇ ਹਨ?
ਖੈਰ, ਸਾਨੂੰ ਸਾਨੂੰ ਇਹ ਸੋਚਣ ਦੀ ਲੋੜ ਹੈ ਕਿ ਜਦੋਂ ਉਹ ਰੁਕਾਵਟਾਂ ਲਗਾਈਆਂ ਜਾਂਦੀਆਂ ਹਨ ਤਾਂ ਕੀ ਹੁੰਦਾ ਹੈ, ਠੀਕ ਹੈ? ਇਸ ਲਈ ਕਿ ਜੋ ਮਾਇਨੇ ਰੱਖਦਾ ਹੈ ਉਹ ਉਸ ਤੋਂ ਬਾਅਦ ਦੀਆਂ ਨੌਕਰੀਆਂ ਹਨ। ਪਹਿਲਾਂ ਆਓ ਆਓ ਇਹ ਸਪਸ਼ਟ ਕਰੀਏ ਕਿ ਸਮੇਂ ਦੇ ਨਾਲ ਭਾਰਤੀ ਕੰਪਨੀਆਂ ਲਈ ਐਚ ਵਨ ਬੀ ਵੀਜ਼ਿਆਂ ਦੀ ਲੋੜ ਘਟ ਰਹੀ ਹੈ, ਕਿਉਂਕਿ ਭੌਤਿਕ ਮੌਜੂਦਗੀ ਦੀ ਬਜਾਏ, ਤੁਸੀਂ ਜਾਣਦੇ ਹੋ, ਵਰਚੁਅਲ ਨੈਟਵਰਕਾਂ ਰਾਹੀਂ ਬਹੁਤ ਕੁਝ ਕੀਤਾ ਜਾ ਸਕਦਾ ਹੈ। ਘੱਟ ਦੀ ਲੋੜ ਹੈ। ਇੱਕ ਸਮਾਂ ਹੁੰਦਾ ਸੀ ਜਦੋਂ ਤੁਹਾਡੇ ਪ੍ਰੋਗਰਾਮਰਾਂ ਨੂੰ ਆਪਣੀ ਪ੍ਰੋਗਰਾਮਿੰਗ ਕਰਨ ਲਈ ਅਮਰੀਕੀ ਦਫ਼ਤਰਾਂ ਵਿੱਚ ਜਾ ਕੇ ਬੈਠਣਾ ਪੈਂਦਾ ਸੀ। ਇਹ ਸਪਸ਼ਟ ਤੌਰ ਤੇ ਅੱਜ ਬਹੁਤ ਘੱਟ ਹੈ। ਇਸ ਲਈ ਤੁਸੀਂ ਜਾਣਦੇ ਹੋ, ਐਚ ਵਨ ਬੀ ਤੋਂ ਵੱਧ ਇਹ ਸਵਾਲ ਹੈ ਕਿ ਕੀ ਇਸ ਆਊਟਸੋਰਸਿੰਗ ਤੇ ਟੈਰਿਫ ਲਗਾਇਆ ਜਾਵੇਗਾ, ਅਤੇ ਉੱਥੇ ਇਹ ਇੱਕ ਵੱਡੀ ਚਿੰਤਾ ਹੋਵੇਗੀ। ਨਾਲ ਹੀ ਕਈ ਤਰ੍ਹਾਂ ਦੇ ਦੇ ਸਪਸ਼ਟੀਕਰਨ ਆਏ ਹਨ, ਜਿਸ ਵਿੱਚ ਇਹ ਤੱਥ ਵੀ ਸ਼ਾਮਲ ਹੈ ਕਿ ਮੌਜੂਦਾ ਐਚ ਵਨ ਬੀ ਨਾਲ ਕੋਈ ਛੇੜਛਾੜ ਨਹੀਂ ਕੀਤੀ ਜਾਵੇਗੀ। ਇਹ ਤੁਸੀਂ ਜਾਣਦੇ ਹੋ, ਅਮਰੀਕਾ ਵਿੱਚ ਭਾਰਤੀ ਵਿਦਿਆਰਥੀ ਜੋ ਇੱਕ ਡਿਗਰੀ, ਇੱਕ ਸਟੈਮ ਡਿਗਰੀ ਤੋਂ ਐਚ ਵਨ ਬੀ ਵਿੱਚ ਜਾਂਦੇ ਹਨ, ਉਹਨਾਂ ਨੂੰ ਉਹ ਕੀਮਤ ਨਹੀਂ ਚੁਕਾਉਣੀ ਪਵੇਗੀ। ਇਸ ਲਈ ਅਜਿਹੇ ਤਰੀਕੇ ਹੋ ਸਕਦੇ ਹਨ ਕਿ ਅਸਲ ਵਿੱਚ ਭਾਰਤੀ ਕੰਪਨੀਆਂ ਅਜੇ ਵੀ ਅਮਰੀਕਾ ਵਿੱਚ ਬਹੁਤ ਸਾਰੇ ਕਰਮਚਾਰੀ ਰੱਖ ਸਕਦੀਆਂ ਹਨ, ਸਿਵਾਏ ਇਸ ਦੇ ਕਿ ਉਹਨਾਂ ਨੂੰ ਸ਼ਾਇਦ ਅਮਰੀਕਾ ਵਿੱਚ ਡਿਗਰੀਆਂ ਹਾਸਲ ਕਰਨ ਵਾਲੇ ਭਾਰਤੀ ਵਿਦਿਆਰਥੀਆਂ ਵਿੱਚੋਂ ਵੱਧ ਭਰਤੀ ਕਰਨ ਦੀ ਕੋਸ਼ਿਸ਼ ਕਰਨੀ ਪਵੇਗੀ ਅਤੇ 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 ਉਹਨਾਂ ਕਰਮਚਾਰੀਆਂ ਦੀ ਵਰਤੋਂ ਕਰਨੀ ਪਵੇਗੀ। ਪਰ ਅੰਤ ਵਿੱਚ ਮੈਨੂੰ ਲੱਗਦਾ ਹੈ ਕਿ ਇਹ ਹੋ ਸਕਦਾ ਹੈ, ਜਿਵੇਂ ਤੁਸੀਂ ਕਿਹਾ, ਕਿ ਭਾਰਤੀ ਕੰਪਨੀਆਂ ਫੈਸਲਾ ਕਰਦੀਆਂ ਹਨ, ਮੈਨੂੰ ਸੱਚਮੁੱਚ ਉੱਥੇ ਕਿਸੇ ਨੂੰ ਭੇਜਣ ਦੀ ਲੋੜ ਨਹੀਂ ਹੈ। ਮੈਂ ਉੱਥੇ ਉਹ ਫਰੰਟ ਐਂਡ ਦਾ ਕੰਮ ਕਰਨ ਲਈ ਦੋ ਕੁ ਲੋਕ ਰੱਖ ਲੈਂਦਾ, ਪਰ ਇਸ ਦੀ ਬਜਾਏ ਮੈਂ ਵਰਚੁਅਲ ਪੱਖ ਤੇ ਬਹੁਤ ਜ਼ਿਆਦਾ ਕੰਮ ਕਰਾਂਗਾ। ਮੈਂ ਮੈਂ ਪ੍ਰਾਪਤ ਕਰਾਂਗਾ ਬਹੁਤ ਜ਼ਿਆਦਾ ਇੱਕ ਤਰ੍ਹਾਂ ਦਾ ਮੈਂ ਇੱਥੋਂ ਦੇ ਲੋਕਾਂ ਤੋਂ ਉੱਥੇ ਦੇ ਫਰੰਟ ਐਂਡ ਨੂੰ ਬੈਕਅਪ ਕਰਵਾਵਾਂਗਾ। ਇਸ ਲਈ ਅਮਰੀਕਾ ਵਿੱਚ ਫਰੰਟ ਐਂਡ ਦੀ ਨੁਮਾਇੰਦਗੀ ਕਰਨ ਲਈ ਲੋਕਾਂ ਦੀ ਕੁਝ ਹੱਦ ਤੱਕ ਭਰਤੀ ਹੋਵੇਗੀ, ਪਰ ਬੈਕ ਐਂਡ ਦਾ ਬਹੁਤ ਸਾਰਾ ਕੰਮ ਭਾਰਤ ਵਿੱਚ ਵਿੱਚ ਕੀਤਾ ਜਾਵੇਗਾ। ਮੈਨੂੰ ਲੱਗਾ ਹੈ ਕਿ ਇਸੇ ਤਰ੍ਹਾਂ ਜਦੋਂ ਅਸੀਂ ਅਮਰੀਕੀ ਕੰਪਨੀਆਂ ਬਾਰੇ ਸੋਚਦੇ ਹਾਂ ਜੋ ਭਰਤੀ ਕਰ ਰਹੀਆਂ ਹਨ, ਦੁਨੀਆ ਦੀਆਂ ਮਾਈਕਰੋਸਾਫਟ ਵਰਗੀਆਂ ਕੰਪਨੀਆਂ ਅਮਰੀਕਾ ਵਿੱਚ ਐਚ ਵਨ ਬੀ ਦੇ ਆਧਾਰ ਤੇ, ਤੁਸੀਂ ਕਲਪਨਾ ਕਰ ਸਕਦੇ ਹੋ ਕਿ ਉਹਨਾਂ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਸਿੱਧੇ ਭਾਰਤ ਵਿੱਚ ਨੌਕਰੀ ਤੇ ਰੱਖਿਆ ਜਾਵੇਗਾ, ਪਰ ਭਾਰਤ ਵਿੱਚ ਉਹਨਾਂ ਦੇ ਜੀ ਸੀ ਸੀਜ਼ ਵਿੱਚ ਰੱਖਿਆ ਜਾਵੇਗਾ ਅਤੇ ਅਤੇ ਆਪਣਾ ਕੰਮ ਪਾਰ ਸੰਚਾਰਿਤ ਕਰਦੇ ਹੋਏ। ਇਸ ਲਈ ਮੈਂ ਮੈਨੂੰ ਲੱਗਦਾ ਹੈ ਕਿ ਸਮਾਯੋਜਨ ਹੋਵੇਗਾ। ਮੈਂ ਸੋਚਦਾ ਹਾਂ ਕਿ ਕੁੱਲ ਪ੍ਰਭਾਵ ਘੱਟ ਹੋਵੇਗਾ ਇੱਕ ਤਰ੍ਹਾਂ ਨਾਲ ਅਮਰੀਕਾ ਵਿੱਚ ਐਚ ਵਨ ਬੀ ਇਮੀਗ੍ਰੇਸ਼ਨ, ਪਰ ਇਹ ਇਹ ਉਹਨਾਂ ਇਹ ਉਹਨਾਂ ਬੁਰਾ ਨਹੀਂ ਦਿਸਦਾ ਜਿੰਨਾ ਇਹ ਪਹਿਲੀ ਇੱਕ ਤਰ੍ਹਾਂ ਦੀ ਝਲਕ ਵਿੱਚ ਜਾਪਦਾ ਸੀ। ਮੈਂ ਸੋਚਦਾ ਹਾਂ ਕਿ ਹਾਇਰਸ ਐਕਟ ਸਾਡੇ ਲਈ ਬਹੁਤ ਜ਼ਿਆਦਾ ਮਹੱਤਵਪੂਰਨ ਹੈ।
ਮੈਂ ਮੈਂ ਸੋਚਦੀ ਹਾਂ ਕਿ ਇਹ ਬਹੁਤ ਮਹੱਤਵਪੂਰਨ ਹੈ ਕਿ ਤੁਸੀਂ ਕਿ ਤੁਸੀਂ ਇਹ ਗੱਲ ਕਹੀ ਹੈ। ਜਿਵੇਂ ਤੁਸੀਂ ਕਿਹਾ, ਚਿੰਤਾ ਇਹ ਹੈ ਕਿ ਭਾਰਤੀ ਸੇਵਾਵਾਂ ਦੀ ਆਊਟਸੋਰਸਿੰਗ, ਜੇਕਰ ਉਸ ਤੇ ਟੈਰਿਫ ਲਗਾਇਆ ਜਾਂਦਾ ਹੈ ਤਾਂ, ਮੇਰਾ ਮਤਲਬ ਹੈ, ਤੁਸੀਂ ਜਾਣਦੇ ਹੋ, ਅਸੀਂ ਸੱਚਮੁੱਚ ਮੁਸੀਬਤ ਵਿੱਚ ਪੈ ਜਾਵਾਂਗੇ। ਮੈਨੂੰ ਯਾਦ ਹੈ ਤੁਸੀਂ ਕਿਹਾ ਸੀ, ਤੁਸੀਂ ਜਾਣਦੇ ਹੋ, ਜਦੋਂ ਇਹ ਸਭ ਸ਼ੁਰੂ ਹੋਇਆ ਸੀ, ਕਿ ਟਰੰਪ ਦੇ ਟੈਰਿਫ ਭਾਰਤ ਲਈ ਇੱਕ ਚੇਤਾਵਨੀ ਹਨ ਕਿ ਉਹ ਕਿਸੇ ਇੱਕ ਦੇਸ਼ ਤੇ ਨਿਰਭਰ ਨਾ ਰਹੇ, ਅਤੇ ਤੁਸੀਂ ਇਹ ਨੁਕਤਾ ਰੱਖਿਆ ਸੀ ਕਿ ਇਹ ਭਾਰਤ ਲਈ ਸੁਧਾਰਾਂ ਨੂੰ ਲਾਗੂ ਕਰਨ ਦਾ ਇੱਕ ਮੌਕਾ ਹੈ ਜੋ ਫਿਰ ਸਾਨੂੰ ਉਹ ਅੱਠ ਸਾਢੇ ਅੱਠ ਪ੍ਰਤੀਸ਼ਤ ਵਿਕਾਸ ਦਰ ਹਾਸਲ ਕਰਨ ਦੇ ਯੋਗ ਬਣਾਉਣਗੇ। ਕੀ ਮੈਂ ਤੁਹਾਨੂੰ ਪੁੱਛ ਸਕਦੀ ਹਾਂ ਕਿ ਕੀ ਤੁਹਾਨੂੰ ਲੱਗਦਾ ਹੈ ਕਿ ਅਸੀਂ ਇਸ ਬਾਰੇ ਵਿਚਾਰ ਕੀਤਾ ਹੈ ਕਿ ਭਾਰਤ ਨੇ ਅਸਲ ਵਿੱਚ ਇਸ ਬਾਰੇ ਬਿਲਕੁਲ ਵੀ ਸੋਚਿਆ ਹੈ? ਮੇਰਾ ਮਤਲਬ ਹੈ, ਮੈਂ ਜਾਣਦੀ ਹਾਂ ਕਿ I M F ਕਹਿੰਦਾ ਹੈ ਕਿ ਇਸ ਸਾਲ ਭਾਰਤ ਦਾ ਵਿਕਾਸ ਉਹਨਾਂ ਦੇ ਪਹਿਲਾਂ ਦੇ ਅਨੁਮਾਨ ਨਾਲੋਂ ਥੋੜ੍ਹਾ ਬਿਹਤਰ ਹੋਵੇਗਾ, ਪਰ ਉਹ ਉਮੀਦ ਕਰਦੇ ਹਨ ਕਿ ਅਗਲੇ ਵਿੱਤੀ ਸਾਲ ਵਿੱਚ ਇਹ ਓਨਾ, ਤੁਸੀਂ ਜਾਣਦੇ ਹੋ, ਓਨਾ ਵਧੀਆ ਨਹੀਂ ਹੋਵੇਗਾ, ਟੈਰਿਫਾਂ ਦੇ ਪ੍ਰਭਾਵ ਨੂੰ ਧਿਆਨ ਵਿੱਚ ਰੱਖਦੇ ਹੋਏ। ਤਾਂ ਕੀ ਤੁਹਾਨੂੰ ਭਾਰਤ ਵੱਲੋਂ ਕੋਈ ਰੋਡ ਮੈਪ ਆਉਂਦਾ ਦਿਸਦਾ ਹੈ ਜਿਸ ਨਾਲ ਲੋੜੀਂਦੇ ਢਾਂਚਾਗਤ ਸੁਧਾਰ ਦੇ ਇਸ ਮੁੱਦੇ ਨੂੰ ਹੱਲ ਕੀਤਾ ਜਾ ਸਕੇ ਜਿਸ ਬਾਰੇ ਤੁਸੀਂ ਗੱਲ ਕਰ ਰਹੇ ਸੀ?
ਮੈਂ ਸੋਚਦਾ ਹਾਂ, ਖੈਰ, ਯਕੀਨਨ ਜੀ ਐਸ ਟੀ ਸੁਧਾਰ, ਜਿਸ ਹੱਦ ਤੱਕ ਉਹ ਇਸ ਵਿੱਚੋਂ ਕੁਝ ਦੁਆਰਾ ਪ੍ਰੇਰਿਤ ਸਨ, ਜੀ ਐਸ ਟੀ ਨੂੰ ਸੁਚਾਰੂ ਬਣਾਉਣ ਲਈ ਇੱਕ ਵਧੀਆ ਵਧੀਆ ਥਾਂ, ਇੱਕ ਵਧੀਆ ਕਦਮ ਵੀ ਸਨ। ਬੇਸ਼ੱਕ ਹੁਣ ਸਾਡੇ ਕੋਲ ਸਾਡੇ ਕੋਲ ਤਿੰਨ ਸਲੈਬਾਂ ਹਨ, ਠੀਕ ਹੈ, ਪਰ ਪਰ ਇਹ ਇਹ ਇੱਕ ਕਦਮ, ਇੱਕ ਅੱਗੇ ਵਧਣ ਵਾਲਾ ਕਦਮ ਸੀ। ਮੈਂ ਸੋਚਦਾ ਹਾਂ ਕਿ ਵੱਡਾ ਸਵਾਲ ਇਹ ਹੈ, ਤੁਸੀਂ ਜਾਣਦੇ ਹੋ, ਉਹ ਸਾਰੇ ਸੁਧਾਰ ਜਿਨ੍ਹਾਂ ਦਾ ਅਸੀਂ ਭਾਰਤ ਵਿੱਚ ਕਾਰੋਬਾਰ ਕਰਨਾ ਆਸਾਨ ਬਣਾਉਣ ਲਈ ਸੁਝਾਅ ਦੇ ਰਹੇ ਹਾਂ, ਸਾਨੂੰ ਉਹਨਾਂ ਵਿੱਚ ਤੇਜ਼ੀ ਲਿਆਉਣ ਦੀ ਲੋੜ ਹੈ। ਮੈਨੂੰ ਯਾਦ ਹੈ ਇੱਕ ਇੱਕ ਕਮੇਟੀ ਬਣਾਈ ਗਈ ਸੀ ਪਿਛਲੇ ਬਜਟ ਵਿੱਚ ਨਹੀਂ, ਸਗੋਂ ਉਸ ਤੋਂ ਪਹਿਲਾਂ ਵਾਲੇ ਬਜਟ ਵਿੱਚ, ਕਾਰੋਬਾਰ ਕਰਨ ਦੇ ਸੌਖੇ ਤਰੀਕੇ ਸੁਝਾਉਣ ਲਈ। ਮੁੱਖ ਆਰਥਿਕ ਸਲਾਹਕਾਰ ਇਸ ਤਰ੍ਹਾਂ ਦੀ ਕਾਰਵਾਈ ਕਰਨ ਬਾਰੇ ਬਹੁਤ ਸਕਾਰਾਤਮਕ ਸਨ। ਮੈਂ ਸੋਚਦਾ ਕਿ ਉਸ ਨੂੰ ਅੱਗੇ ਲਿਆਉਣ ਦੀ ਲੋੜ ਹੈ ਬਹੁਤ ਜਲਦੀ। ਤੇ ਰਾਜਾਂ ਨੂੰ ਨਾਲ ਲਿਆਉਣਾ ਹੋਵੇਗਾ ਤੇ ਰਾਜਾਂ ਵਿੱਚ ਮੁਕਾਬਲਾ ਹੋਣਾ ਚਾਹੀਦਾ ਹੈ, ਜੋ ਕਿ ਕੁਝ ਹੈ, ਪਰ ਇੱਕ ਦੂਜੇ ਤੋਂ ਸਭ ਤੋਂ ਵਧੀਆ ਅਭਿਆਸਾਂ ਨੂੰ ਹਾਸਲ ਕਰਨ ਅਤੇ ਸਾਡੀਆਂ ਘਰੇਲੂ ਫਰਮਾਂ ਦੇ ਨਾਲ-ਨਾਲ ਸਾਨੂੰ ਮਿਲਣ ਵਾਲੇ ਕਿਸੇ ਵੀ ਵਿਦੇਸ਼ੀ ਸਿੱਧੇ ਨਿਵੇਸ਼ ਦੋਵਾਂ ਲਈ ਕਾਰੋਬਾਰ ਕਰਨਾ ਸੌ ਸੌਖਾ ਬਣਾਉਣ ਲਈ। ਅਤੇ ਇਸ ਦਾ ਇੱਕ ਹਿੱਸਾ ਯਕੀਨੀ ਤੌਰ ਤੇ ਟੈਕਸ ਕਰ ਪ੍ਰਣਾਲੀ ਨੂੰ ਵਧੇਰੇ ਪਾਰਦਰਸ਼ੀ ਅਤੇ ਕਦੇ-ਕਦੇ ਖੱਟ ਮਨਮਾਨੀ ਵਾਲਾ ਬਣਾਉਣਾ ਹੈ ਅਤੇ ਅਤੇ ਤੁਸੀਂ ਜਾਣਦੇ ਹੋ, ਇਸ ਤਰ੍ਹਾਂ ਦਾ ਖੱਟ ਹੋਵੇ, ਮੈਂ ਤੁਹਾਡੇ ਤੇ ਟੈਕਸ ਲਗਾਵਾਂਗਾ ਅਤੇ ਫਿਰ ਅਸੀਂ ਅਗਲੇ ਪੰਜ ਸਾਲਾਂ ਲਈ ਅਦਾਲਤਾਂ ਵਿੱਚ ਦੇਖਾਂਗੇ ਕਿ ਕੀ ਹੁੰਦਾ ਹੈ। ਮੈਨੂੰ ਲੱਗਦਾ ਹੈ ਕਿ ਸਾਨੂੰ ਇਹ ਸਭ ਨੂੰ ਤੇਜ਼ ਕਰਨ ਦੀ ਲੋੜ ਹੈ। ਮੈਨੂੰ ਲੱਗਦਾ ਹੈ ਕਿ ਦੂਜੀ ਜਗ੍ਹਾ ਜਿੱਥੇ ਸਾਨੂੰ ਸੱਚਮੁੱਚ ਨੇੜਿਓਂ ਦੇਖਣ ਦੀ ਲੋੜ ਹੈ, ਉਹ ਸਮੇਂ ਦੇ ਨਾਲ ਟੈਰਿਫਾਂ ਵਿੱਚ ਹੌਲੀ-ਹੌਲੀ ਹੋ ਰਿਹਾ ਵਾਧਾ ਹੈ। ਮੈਂ ਸੋਚਿਆ ਸੀ ਕਿ ਅਮਰੀਕਾ ਨਾਲ ਚਰਚਾ ਬਹੁਤ ਕੀਮਤੀ ਹੋਵੇਗੀ, ਕਿਉਂਕਿ ਇਸ ਨਾਲ ਅਸੀਂ ਨਾ ਸਿਰਫ ਕਿਤੇ ਹੋਰ ਦੇਖਾਂਗੇ, ਸਗੋਂ ਆਪਣੀ ਟੈਰਿਫ ਪ੍ਰਣਾਲੀ ਤੇ ਵੀ ਧਿਆਨ ਦੇਵਾਂਗੇ ਅਤੇ ਦੇਖਾਂਗੇ ਕਿ ਅਸੀਂ ਭਾਰਤੀ ਉਦਯੋਗ ਦੀ ਰੱਖਿਆ ਲਈ ਕਿੱਥੇ ਟੈਰਿਫ ਵਧਾ ਰਹੇ ਹਾਂ। ਭਾਰਤੀ ਉਦਯੋਗ ਨੂੰ ਅਸਲ ਵਿੱਚ ਸੁਰੱਖਿਆ ਦੀ ਲੋੜ ਨਹੀਂ ਹੈ, ਜੇਕਰ ਅਸੀਂ ਕਾਰੋਬਾਰ ਕਰਨ ਦੇ ਪੱਖ ਤੋਂ ਇਸ ਦੀ ਮਦਦ ਕਰਨ ਲਈ ਸਹੀ ਕੰਮ ਕਰ ਸਕੀਏ। ਇਸ ਲਈ, ਤੁਸੀਂ ਜਾਣਦੇ ਹੋ, ਮੈਂ ਚਾਹਾਂਗਾ ਕਿ ਭਾਰਤੀ ਉਦਯੋਗ ਦਾ ਉਹੀ ਰਵੱਈਆ ਹੋਵੇ ਜੋ ਦੋ ਹਜ਼ਾਰ ਦੇ ਦਹਾਕੇ ਦੇ ਸ਼ੁਰੂ ਵਿੱਚ ਸੀ, ਜਦੋਂ ਉਹ ਸੋਚਦੇ ਸਨ ਕਿ ਕਿ ਉਹ ਦੁਨੀਆ ਨੂੰ ਹਰਾ ਸਕਦੇ ਹਨ। ਸਾਨੂੰ ਉਸ ਰਵੱਈਏ ਨੂੰ ਦੁਬਾਰਾ ਵਾਪਸ ਲਿਆਉਣ ਦੀ ਲੋੜ ਹੈ, ਕਿਉਂਕਿ ਉਹ ਬਹੁਤ ਬਹੁਤ ਨਿਰਾਸ਼ਾਵਾਦੀ ਰਹੇ ਹਨ ਅਤੇ ਪੁਰਾਣੇ ਲਾਇਸੈਂਸ ਪਰਮਿਟ ਰਾਜ ਵੱਲ ਵਾਪਸ ਜਾ ਰਹੇ ਹਨ ਕਿ ਸਾਨੂੰ ਸੁਰੱਖਿਆ ਦੀ ਲੋੜ ਹੈ। ਅੱਜ ਦੇ ਸਮੇਂ ਵਿੱਚ ਇਹ ਕੋਈ ਜਵਾਬ ਨਹੀਂ ਹੈ। ਸਾਨੂੰ ਸਾਨੂੰ ਨਵੀਆਂ ਕਿਸਮ ਦੀਆਂ ਸਪਲਾਈ ਚੇਨ ਬਣਾਉਣੀਆਂ ਚਾਹੀਦੀਆਂ ਹਨ ਅਤੇ ਸਿਰਫ ਅਮਰੀਕਾ ਹੀ ਨਹੀਂ, ਸਿਰਫ ਪੱਛਮ ਵੱਲ ਹੀ ਨਹੀਂ, ਪੂਰਬ ਵੱਲ, ਅਫਰੀਕਾ ਵੱਲ, ਆਸਟ੍ਰੇਲੀਆ ਵੱਲ। ਇਹ ਸਾਰੀਆਂ ਉਹ ਥਾਵਾਂ ਹਨ ਜਿਨ੍ਹਾਂ ਨੂੰ ਸਾਨੂੰ ਤਲਾਸ਼ਣਾ ਚਾਹੀਦਾ ਹੈ ਅਤੇ ਅਤੇ ਉਮੀਦ ਹੈ ਕਿ ਇਹ ਇੱਕ ਜਾਗਣ ਇੱਕ ਇੱਕ ਜਾਗਣ ਦੀ ਘੰਟੀ ਹੈ ਅਜਿਹਾ ਕਰਨ ਲਈ।
ਖੈਰ, ਤੁਸੀਂ ਤੁਸੀਂ ਕੁਝ ਬਜਟ ਪਹਿਲਾਂ ਸਰਕਾਰ ਦੁਆਰਾ ਇੱਕ ਕਮੇਟੀ ਬਣਾਉਣ ਦਾ ਜ਼ਿਕਰ ਕੀਤਾ ਸੀ ਅਤੇ ਤੁਸੀਂ ਜਾਣਦੇ ਹੋ ਕਿ ਇਸ ਦੇਸ਼ ਵਿੱਚ ਕਿਸੇ ਚੀਜ਼ ਨੂੰ ਖਤਮ ਕਰਨ ਦਾ ਸਭ ਤੋਂ ਪੱਕਾ ਤਰੀਕਾ ਇੱਕ ਕਮੇਟੀ ਬਣਾਉਣਾ ਹੈ, ਕਿਉਂਕਿ ਇਹ ਸਾਲਾਂ ਲਈ ਦੱਬ ਜਾਂਦੀ ਹੈ। ਪਰ ਇਸ ਤੋਂ ਇਲਾਵਾ ਮੈਨੂੰ ਇਹ ਵੀ ਲੱਗਦਾ ਹੈ ਕਿ ਰਾਜਾਂ ਨੂੰ ਨਾਲ ਲਿਆਉਣ ਬਾਰੇ ਜੋ ਮਹੱਤਵਪੂਰਨ ਗੱਲ ਤੁਸੀਂ ਕਰਦੇ ਹੋ, ਮੈਨੂੰ ਲੱਗਦਾ ਹੈ ਕਿ ਉਸ ਲਈ ਤੁਹਾਨੂੰ ਰਾਜਾਂ ਤੱਕ ਪਹੁੰਚ ਕਰਨ ਲਈ ਉਸ ਕਿਸਮ ਦੀ ਰਾਜਨੀਤਿਕ ਇੱਛਾ ਸ਼ਕਤੀ, ਸੰਘਵਾਦ ਦੀ ਸੱਚੀ ਭਾਵਨਾ ਦੀ ਵੀ ਲੋੜ ਹੈ, ਨਾ ਕਿ ਉਹ ਜੋ ਅਸੀਂ ਇਸ ਵੇਲੇ ਦੇਖ ਰਹੇ ਹਾਂ। ਅੰਤ ਵਿੱਚ, ਸ਼੍ਰੀਮਾਨ ਰਾਜਨ, ਭਾਰਤ ਇੱਕ ਅਜਿਹੀ ਦੁਨੀਆ ਵਿੱਚ ਕਿਵੇਂ ਵਿਚਰਦਾ ਹੈ ਜਿੱਥੇ, ਜਿਵੇਂ ਮੈਂ ਕਿਹਾ, ਟਰੰਪ ਨੇ ਕੂਟਨੀਤੀ, ਆਰਥਿਕ ਵਪਾਰ ਨੀਤੀ ਵਿੱਚ ਟੈਰਿਫਾਂ ਨੂੰ ਸਪਸ਼ਟ ਤੌਰ ਤੇ ਹਥਿਆਰ ਬਣਾਉਣ ਦਾ ਫੈਸਲਾ ਕੀਤਾ ਹੈ ਅਤੇ ਇਹ ਖਤਮ ਨਹੀਂ ਹੋਣਾ ਹੈ। ਅਤੇ ਤੁਸੀਂ ਜਾਣਦੇ ਹੋ, ਤੁਸੀਂ ਉਸ ਨੂੰ ਦੇਖਿਆ, ਮੇਰਾ ਮਤਲਬ, ਉਸ ਨੂੰ ਇੱਕ ਇਸ਼ਤਿਹਾਰ ਪਸੰਦ ਨਹੀਂ ਆਇਆ ਜੋ ਕੈਨੇਡਾ ਨੇ ਟੈਰਿਫਾਂ ਤੇ ਰੋਨਾਲਡ ਰੀਗਨ ਦੀਆਂ ਦਹਾਕਿਆਂ ਪੁਰਾਣੀਆਂ ਟਿੱਪਣੀਆਂ ਨਾਲ ਜਾਰੀ ਕੀਤਾ ਸੀ ਅਤੇ ਤੁਸੀਂ ਜਾਣਦੇ ਹੋ, ਉਹਨਾਂ ਤੇ ਗੁੱਸੇ ਹੋ ਗਿਆ ਅਤੇ ਉਹਨਾਂ ਤੇ ਟੈਰਿਫ ਲਗਾ ਦਿੱਤੇ। ਇਸ ਲਈ ਤੁਸੀਂ ਤੁਸੀਂ ਕਦੇ ਨਹੀਂ ਜਾਣ ਸਕਦੇ ਕਿ ਉਹ ਅਗਲੀ ਸਵੇਰ ਕੀ ਕਰੇਗਾ।
ਖੈਰ, ਮੈਨੂੰ ਲੱਗਦਾ ਹੈ ਕਿ ਜਵਾਬ ਇਹ ਹੈ ਕਿ ਘਰੇਲੂ ਤੌਰ ਤੇ ਰਾਜਨੀਤੀ ਨੂੰ ਇੱਕ ਪਾਸੇ ਰੱਖੀਏ ਅਤੇ ਜਿੰਨਾ ਹੋ ਸਕੇ ਮਜ਼ਬੂਤ ਭਾਰਤ ਬਣਾਈਏ। ਅਤੇ ਇਸ ਦਾ ਮਤਲਬ ਹੈ ਕਿ ਆਓ ਅੰਦਰੂਨੀ ਤੌਰ ਤੇ ਦੇਖੀਏ। ਸਾਡੇ ਕੋਲ ਇੱਕ ਬਹੁਤ ਵੱਡਾ ਬਾਜ਼ਾਰ ਹੈ ਤੇ ਇਹ ਵਧ ਰਿਹਾ ਹੈ।
ਯਕੀਨੀ ਤੌਰ ਤੇ ਖਰੀਦ ਸ਼ਕਤੀ ਸਮਾਨਤਾ ਦੇ ਮਾਮਲੇ ਵਿੱਚ ਇਹ ਇਹ ਵੱਧ ਰਿਹਾ ਹੈ। ਬਹੁਤ ਸਾਰੇ ਤਰੀਕੇ ਹਨ ਜਿਨ੍ਹਾਂ ਨਾਲ ਅਸੀਂ ਵਿਕਾਸ ਵਧਾ ਸਕਦੇ ਹਾਂ। ਤੁਸੀਂ ਨੌਕਰੀਆਂ ਬਾਰੇ ਗੱਲ ਕੀਤੀ। ਆਓ ਸ਼ਹਿਰੀ ਸ਼ਹਿਰੀ ਖੇਤਰਾਂ ਲਈ ਸੇਵਾਵਾਂ ਬਾਰੇ ਗੱਲ ਕਰੀਏ, ਜਿਸ ਦਾ ਮਤਲਬ ਹੈ ਕਿ ਆਓ ਹੋਰ ਬਹੁਤ ਸਾਰੇ ਲੋਕਾਂ ਨੂੰ ਸਿਖਲਾਈ ਦੇਈਏ, ਨਾ ਸਿਰਫ ਉੱਚ ਤਕਨੀਕੀ ਚਿਪ ਡਿਜ਼ਾਈਨ ਵਿੱਚ, ਸਗੋਂ ਪਲੰਬਿੰਗ, ਤਰਖਾਣ, ਸੜਕ ਦੇ ਕੰਮ, ਚਿਨਾਈ ਦੇ ਕੰਮ ਵਿੱਚ ਵੀ। ਸਾਡੇ ਕੋਲ ਉਸਾਰੀ ਵਿੱਚ ਇੱਕ ਮਜ਼ਬੂਤ ਵਾਧਾ ਹੈ। ਸਾਨੂੰ ਕਿਫਾਇਤੀ ਰਿਹਾਇਸ਼ ਦੇ ਮਾਮਲੇ ਵਿੱਚ ਹੋਰ ਬਹੁਤ ਕੁਝ ਦੀ ਲੋੜ ਹੈ। ਇਸ ਲਈ ਬਹੁਤ ਸਾਰੇ ਤਰੀਕੇ ਹਨ ਜਿਨ੍ਹਾਂ ਨਾਲ ਅਸੀਂ ਨੌਕਰੀਆਂ ਪੈਦਾ ਕਰ ਸਕਦੇ ਹਾਂ। ਪਰ ਇਸ ਲਈ ਰਾਜਾਂ ਅਤੇ ਅਤੇ ਕੇਂਦਰ ਵਿਚਕਾਰ ਬਹੁਤ ਜ਼ਿਆਦਾ ਸਹਿਯੋਗ ਦੀ ਵੀ ਲੋੜ ਹੈ। ਅਤੇ ਅਸੀਂ ਹਮੇਸ਼ਾ ਰਾਜਾਂ ਵਿੱਚ ਵਿਕਾਸ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰ ਸਕਦੇ ਕਿਉਂਕਿ ਉਹ ਵਿਰੋਧੀ ਰਾਜ ਹਨ ਜਾਂ ਕਿਉਂਕਿ ਅਸੀਂ ਉਹਨਾਂ ਦੀ ਉਹਨਾਂ ਦੀ ਉਹਨਾਂ ਦੀ ਮੌਜੂਦਾ ਲੀਡਰਸ਼ਿਪ ਨੂੰ ਪਸੰਦ ਨਹੀਂ ਕਰਦੇ। ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਇਹ ਅਸਲ ਵਿੱਚ ਕੁਝ ਅਜਿਹਾ ਹੈ ਜੋ ਮਾਰਕ ਕਾਰਨੀ ਕੈਨੇਡਾ ਵਿੱਚ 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 ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਘਰੇਲੂ ਰੁਕਾਵਟਾਂ ਨੂੰ ਹੋਰ ਵੀ ਤੋੜ ਦੇਣਾ ਤਾਂ ਜੋ ਉਹ ਵਿਕਾਸ ਪੈਦਾ ਕਰ ਸਕਣ। ਮੈਂ ਸੋਚਦਾ ਹਾਂ ਕਿ ਜੇਕਰ ਅਸੀਂ ਭਾਰਤ ਵਿੱਚ ਘਰੇਲੂ ਰੁਕਾਵਟਾਂ ਨੂੰ ਤੋੜ ਸਕਦੇ ਹਾਂ ਅਤੇ ਉਸ ਕਿਸਮ ਦਾ ਵਿਕਾਸ ਪੈਦਾ ਕਰ ਸਕਦੇ ਹਾਂ ਜੋ ਅਸੀਂ ਕਰ ਸਕਦੇ ਹਾਂ ਅਤੇ ਇਸ ਬਾਰੇ ਗੱਲ ਬੰਦ ਕਰ ਸਕਦੇ ਹਾਂ। ਤੁਸੀਂ ਤੁਸੀਂ ਜਾਣਦੇ ਹੋ, ਮਹਾਰਾਸ਼ਟਰ ਵਿੱਚ ਮਹਾਰਾਸ਼ਟਰੀਆਂ ਲਈ ਨੌਕਰੀਆਂ ਅਤੇ ਮੇਰਾ ਮਤਲਬ ਹੈ ਸਾਨੂੰ ਇੱਕ ਏਕੀਕ੍ਰਿਤ ਬਾਜ਼ਾਰ ਦੀ ਲੋੜ ਹੈ, ਭਾਵੇਂ ਇਹ ਕਿਰਤ ਬਾਜ਼ਾਰ ਹੋਵੇ, ਭਾਵੇਂ ਇਹ ਵਸਤੂਆਂ ਦਾ ਬਾਜ਼ਾਰ ਹੋਵੇ। ਸਾਨੂੰ ਪੂਰੇ ਭਾਰਤ ਵਿੱਚ ਪ੍ਰਵਾਹਾਂ ਦੀ ਲੋੜ ਹੈ। ਇਸ ਤਰ੍ਹਾਂ ਸਾਨੂੰ ਦੂਜਿਆਂ ਦੇ ਖਤਰਿਆਂ ਤੋਂ ਸੁਰੱਖਿਆ ਮਿਲੇਗੀ, ਕਿਉਂਕਿ ਅਸੀਂ ਕਹਿ ਸਕਦੇ ਹਾਂ, ਖੈਰ, ਅਸੀਂ ਖੁਦ ਕਾਫੀ ਮਜ਼ਬੂਤ ਹਾਂ ਕਿਉਂਕਿ ਅਸੀਂ ਭਾਰਤੀ ਅਰਥ ਵਿਵਸਥਾ ਨੂੰ ਉਸ ਹੱਦ ਤੱਕ ਵਿਕਸਿਤ ਕੀਤਾ ਹੈ। ਇਸ ਲਈ ਮੈਨੂੰ ਲੱਗਦਾ ਹੈ ਕਿ ਅੰਦਰੂਨੀ ਤੌਰ ਤੇ ਦੇਖਣ ਦੀਆਂ ਬਹੁਤ ਸਾਰੀਆਂ ਸੰਭਾਵਨਾਵਾਂ ਹਨ। ਬੇਸ਼ੱਕ ਬਾਹਰੀ ਤੌਰ ਤੇ ਦੇਖਣ ਦੀਆਂ ਵੀ ਬਹੁਤ ਸਾਰੀਆਂ ਸੰਭਾਵਨਾਵਾਂ ਹਨ। ਤੁਸੀਂ ਜਾਣਦੇ ਹੋ, ਅਮਰੀਕਾ ਦੁਨੀਆ ਦਾ ਇਕਲੌਤਾ ਦੇਸ਼ ਨਹੀਂ ਹੈ। ਹੋਰ ਵੀ ਹਨ ਜਿਨ੍ਹਾਂ ਨਾਲ ਅਸੀਂ ਰਿਸ਼ਤੇ ਵਿਕਸਿਤ ਕਰ ਸਕਦੇ ਹਾਂ। ਸਾਨੂੰ ਉਹਨਾਂ ਦੋਵਾਂ ਮੋਰਚਿਆਂ ਤੇ ਕੰਮ ਕਰਨ ਦੀ ਲੋੜ ਹੈ, ਇਸ ਸੰਭਾਵਨਾ ਨੂੰ ਖੁੱਲ੍ਹਾ ਰੱਖਦੇ ਹੋਏ ਕਿ ਅਮਰੀਕਾ ਵਾਪਸ ਆ ਸਕਦਾ ਹੈ ਅਤੇ ਭਵਿੱਖ ਵਿੱਚ ਇੱਕ ਬਹੁਤ ਜ਼ਿਆਦਾ ਉਤਸੁਕ ਭਾਈਵਾਲ ਬਣ ਸਕਦਾ ਹੈ।
ਖੈਰ, ਲੱਗਦਾ ਹੈ ਕਿ ਇੱਕ ਭਾਰਤ ਯੂਰਪੀ ਸੰਘ ਵਪਾਰ ਸਮਝੌਤਾ ਵੀ ਜਲਦੀ ਹੀ ਹੋ ਸਕਦਾ ਹੈ। ਯੂਕੇ ਨਾਲ ਇੱਕ ਪਹਿਲਾਂ ਹੀ ਹੋ ਚੁੱਕਾ ਹੈ, ਇਸ ਲਈ ਦੇਖਦੇ ਹਾਂ ਕਿ ਇਹ ਭਾਰਤ ਨੂੰ ਕਿੱਥੇ ਲੈ ਕੇ ਜਾ ਜਾਂਦਾ ਹੈ। ਪਰ ਤੁਹਾਡਾ ਧੰਨਵਾਦ ਰਘੁਰਾਮ ਰਾਜਨ ਸਾਡੇ ਨਾਲ ਜੁੜਨ ਲਈ ਅਤੇ ਸਾਨੂੰ ਉਸ ਤੇ ਦ੍ਰਿਸ਼ਟੀਕੋਣ ਦੇਣ ਲਈ, ਜੋ ਭਾਰਤ ਲਈ ਆਰਥਿਕ ਅਤੇ ਰਾਜਨੀਤਿਕ ਦੋਵਾਂ ਤਰ੍ਹਾਂ ਨਾਲ ਇੱਕ ਬਹੁਤ ਹੀ ਚੁਣੌਤੀਪੂਰਨ ਗੱਲਬਾਤ ਬਣੀ ਹੋਈ ਹੈ। ਡੋਨਲਡ ਟਰੰਪ, ਉਸ ਨਾਲ ਕਦੇ ਕੋਈ ਦਿਨ ਨੀਰਸ ਨਹੀਂ ਹੁੰਦਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਇਸ ਹਫਤੇ ਸ਼ੋਅ ਵਿੱਚ ਬਸ ਇੰਨਾ ਹੀ। ਅਸੀਂ ਅਗਲੇ ਹਫਤੇ ਟਰੈਕਿੰਗ ਟਰੰਪ ਤੇ ਹੋਰ ਬਹੁਤ ਕੁਝ ਲੈ ਕੇ ਵਾਪਸ ਆਵਾਂਗੇ। ਉਦੋਂ ਸਾਡੇ ਨਾਲ ਜ਼ਰੂਰ ਜੁੜਿਓ।